ਅੱਜ ਪੰਜਾਬ ਕੈਬਨਿਟ ਦੀ ਬੈਠਕ ਹੈ ਤੇ ਉਸ ਤੋਂ ਬਾਅਦ ਇਜਲਾਸ ਹੈ। ਇਜਲਾਸ ਦੇ ਵਿੱਚ ਕਾਫੀ ਕੁਝ ਹੋਣ ਜਾ ਰਿਹਾ ਹੈ, ਜਿੱਥੇ ਉਹਦੇ ਤੇ ਨਜ਼ਰਸਾਨੀ ਕਰਾਂਗੇ, ਉੱਥੇ ਅੱਜ ਲੈਂਡ ਪੂਲਿੰਗ ਨੂੰ ਲੈ ਕੇ ਵੀ ਦੋ ਪਾਸਿਓਂ ਖਬਰਾਂ ਆ ਰਹੀਆਂ। ਇੱਕ ਪਾਸੇ ਸਵੇਰ ਦੇ ਲਈ, ਅਗਲੇ ਕੱਲ੍ਹ ਦੇ ਲਈ ਅਕਾਲੀ ਦਲ ਤਿਆਰੀ ਕਰ ਰਿਹਾ ਤੇ ਅੱਜ ਕਹਿੰਦੇ ਕਾਂਗਰਸ ਵੀ ਧਰਤੀ ਤੇ ਉਤਰਨ ਦੀ ਤਿਆਰੀ 'ਚ ਹੈ, ਪਰ ਲੈਂਡ ਪੂਲਿੰਗ ਦੇ ਵਿੱਚ ਵੀ ਕੁਝ ਤਬਦੀਲੀ ਹੈ, ਇਹਦੇ ਉੱਤੇ ਵੀ ਨਜ਼ਰਸਾਨੀ ਕਰਾਂਗੇ। ਇੱਧਰ ਚੌਂਤੀ ਮੈਂਬਰੀ ਕਮੇਟੀ ਦੀ ਬੈਠਕ ਤੇ ਉਧਰ ਜੰਮੂ ਕਸ਼ਮੀਰ ਦੇ ਉਪ ਰਾਜਪਾਲ ਦਾ ਬਿਆਨ ਪਹਿਲਗਾਮ ਹਮਲੇ ਨੂੰ ਲੈ ਕੇ ਅਹਿਮ ਹੈ। ਇਹਨਾਂ ਸਾਰੇ ਪਹਿਲੂਆਂ ਤੇ ਚਰਚਾ ਕਰਾਂਗੇ। ਇਹਨਾਂ ਚਰਚਾ ਦੇ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ hamirsingh ਜੀ। ਸਰਦਾਰ hamirsingh ਜੀ, ਸਭ ਤੋਂ ਪਹਿਲਾਂ ਮੈਂ ਇਜਲਾਸ ਦੇ ਉੱਤੇ ਜਾਣਾ ਚਾਹੁੰਦਾ ਕਿ ਇਜਲਾਸ ਦੇ ਵਿੱਚ ਅੱਜ ਕੀ ਦੋ ਮਤੇ ਆ ਸਕਦੇ ਨੇ ਜਾਂ ਇੱਕ ਮਤਾ ਹੀ ਆ ਸਕਦਾ, ਉਹ ਜਿਹੜੇ ਅੱਜ ਕੈਬਨਿਟ 'ਚ ਪਹਿਲਾਂ ਪਾਸ ਕਰਨੇ ਪੈਣਗੇ। ਕੈਬਨਿਟ ਦੀ ਬੈਠਕ ਤੇ ਅੱਜ ਦਾ ਇਜਲਾਸ, ਇੱਥੋਂ ਗੱਲ ਸ਼ੁਰੂ ਕਰਿਓ ਜੀ।
Punjab vidhansabha ਦਾ ਸੈਸ਼ਨ ਦੇ ਵਿੱਚ ਅੱਜ ਜਿਹੜਾ ਸ਼ੈਡਿਊਲਡ ਪ੍ਰੋਗਰਾਮ ਉਹਨਾਂ ਨੇ ਦਿੱਤਾ ਹੋਇਆ ਹੈ, ਉਹਦੇ ਚ ਵਿਧਾਨਕ ਕੰਮ ਨੇ, ਇਹਦਾ ਮਤਲਬ ਬਿੱਲ ਆਉਣੇ ਨੇ ਤੇ ਕੈਬਨਿਟ ਇਸੇ ਕਰਕੇ ਹੋ ਰਹੀ ਹੈ। ਬਹੁਤ ਵਾਰ ਇਹ ਹੁੰਦਾ ਕਿ ਇੱਕ ਰਾਤ ਪਹਿਲਾਂ ਸੱਦ ਲੈਂਦੇ ਨੇ ਤੇ ਦੋ ਘੰਟੇ ਪਹਿਲਾਂ ਸੱਦ ਲੈਂਦੇ ਨੇ। ਜਿਹੜਾ ਵੀ ਬਿੱਲ ਵਿਧਾਨ ਸਭਾ 'ਚ ਜਾਣਾ ਉਹਦੀ ਕੈਬਨਿਟ ਤੋਂ ਮਨਜ਼ੂਰੀ ਤਾਂ ਜ਼ਰੂਰੀ ਹੈ। ਅਜੇ ਤੱਕ ਇਹਨਾਂ ਨੇ ਇੱਕ ਤਾਂ ਜਿਹੜਾ ਬੇਅਦਬੀ ਵਾਲਾ ਬਿੱਲ ਹੈ ਉਹਨੂੰ ਮਨਜ਼ੂਰ ਨਹੀਂ ਕੀਤਾ ਹੋਇਆ ਸੀਗਾ ਕਿ ਵਿਧਾਨ ਸਭਾ 'ਚ ਜਾਣ ਵਾਸਤੇ। ਇੱਕ ਕਹਿੰਦੇ ਨੇ ਬਿੱਲ ਇਹੋ ਜਿਹਾ ਵੀ ਉਹ ਵੀ ਆਉਣਾ ਇੱਕ ਜਿਹੜਾ ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਸਪੂਰੀਅਸ ਡਰੱਗਜ਼ ਨੇ ਜਾਂ ਜਿਹੜੀਆਂ ਨਕਲੀ ਚ ਉਹ ਨੇ, ਹਰਿਆਣੇ ਦੀ ਤਰਜ਼ ਤੇ ਕਹਿੰਦੇ ਕੋਈ ਬਿੱਲ ਲਿਆ ਰਹੇ ਨੇ ਉਸ ਸਾਰੇ ਮਾਮਲੇ ਦੇ ਵਿੱਚ ਵੀ। ਹੁਣ ਜਿਹੜਾ ਬੇਅਦਬੀ ਵਾਲਾ ਮਾਮਲੇ ਦਾ ਸਵਾਲ ਸੀਗਾ, ਪਹਿਲਾਂ ਤਾਂ ਬਹੁਤ ਜ਼ਿਆਦਾ ਇਹਨਾਂ ਨੇ ਕਿਹਾ ਕਿ ਕੇਜਰੀਵਾਲ ਉਹਨਾਂ ਨੇ ਵੀ ਬੋਲਿਆ ਕਿ ਮਾਨ ਸਾਹਿਬ ਇੱਕ ਬਿੱਲ ਲਿਆ ਰਹੇ ਨੇ, ਦੇਖਣਾ ਉਹ ਚ ਇੰਨੀਆਂ ਸਖਤ ਸਜ਼ਾਵਾਂ ਹੋਣਗੀਆਂ, ਡਰ ਹੋਊਗਾ। ਪਰ ਹੌਲੀ ਹੌਲੀ ਉਹ ਮੇਰੇ ਖਿਆਲ ਹੈ ਅੰਦਰ ਖਾਤੇ ਇਹਨਾਂ ਦੇ ਵਿੱਚ ਵੀ ਇੱਕ ਤਾਂ ਚਰਚਾ ਚੱਲੀ ਤੇ ਦੂਸਰਾ ਕੁਝ ਲੋਕਾਂ ਦਾ ਜਾਂ ਜਿਹੜੇ ਸਰਕਾਰ ਦੇ ਨੇੜੇ ਨੇ ਉਹਨਾਂ ਦਾ ਇਹ ਵੀ ਕਹਿਣਾ ਕਿ ਉੱਪਰੋਂ ਵੀ ਸ਼ਾਇਦ ਗਵਰਨਮੈਂਟ ਆਫ ਇੰਡੀਆ ਤੱਕ ਵੀ ਇਹਨਾਂ ਨੂੰ ਕੋਈ ਮੈਸੇਜ ਹੋ ਗਿਆ ਕਿ ਇਹ ਫੇਰ ਇਹਦੇ ਚ ਕੱਲ੍ਹ ਨੂੰ ਪੰਗਾ ਪਏਗਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਆਈਪੀਸੀ ਦੇ ਵਿੱਚ ਸੋਧ ਕੀਤੀ ਸੀ ਅਕਾਲੀ ਦਲ ਨੇ ਵੀ ਦੋ ਹਜ਼ਾਰ ਸੋਲਾਂ ਚ, ਦੋ ਹਜ਼ਾਰ ਅਠਾਰਾਂ ਚ ਮਤਲਬ ਕਾਂਗਰਸ ਗਵਰਨਮੈਂਟ ਨੇ, ਜਿੱਥੇ ਇਹ ਲਾਇਆ ਸੀ। ਪਹਿਲਾਂ ਤਾਂ ਕੱਲਾ ਗੁਰੂ ਗ੍ਰੰਥ ਸਾਹਿਬ ਦਾ ਭੇਜਤਾ ਸੀ ਉਹਨਾਂ ਨੇ, ਉਹ ਕਹਿੰਦੇ ਵੀ ਫਿਰ ਇਹ ਸੈਕੂਲਰ ਇੰਡੀਆ ਤੇ ਇਹਦੇ ਚ ਬਾਕੀ ਧਰਮ ਗ੍ਰੰਥ ਵੀ ਨੇ, ਤੇ ਇਹਨਾਂ ਨੇ ਨਾਲ ਤਿੰਨ ਹੋਰ ਧਰਮ ਗ੍ਰੰਥ ਪਾਤੇ ਸੀ ਨਾਲ ਜਿਹੜੇ ਹੋਰ ਨੇ, ਉਹ ਉਹਦੇ ਆਧਾਰ ਤੇ ਵੀ ਉਹਨਾਂ ਨੇ ਨਹੀਂ ਸੀ ਮਨਜ਼ੂਰੀ ਦਿੱਤੀ। ਹੁਣ ਇਹ ਅਲੱਗ ਆਪਣਾ ਬਿੱਲ ਬਣਾਉਣ ਲੱਗੇ ਨੇ ਕਿ ਜੀ ਉਹ ਆਈਪੀਸੀ ਨਾਲ ਨਹੀਂ ਜੋੜਨਾ, ਬਿੱਲ ਹੀ ਅਲੱਗ ਬਣਾਉਣਾ ਜੀ ਅਸੀਂ, ਤਾਂ ਉਹਦੇ ਨਾਲ ਜ਼ਰੂਰਤ ਨਹੀਂ ਹੈ। ਪਰ ਉਹਦੇ 'ਚ ਕਿੰਨੀ ਸਜ਼ਾ ਹੋਵੇ ਕਿੰਨੀ ਨਾ ਹੋਵੇ ਇਹਦੇ ਤੇ ਵੀ ਅਜੇ ਦੁਬਿਧਾ ਹੈ। ਪਹਿਲਾਂ ਤਿੰਨ ਸਾਲ ਦੀ ਸਜ਼ਾ ਜਿਹੜੀ ਪਹਿਲਾਂ ਪੁਰਾਣਾ ਬੇਅਦਬੀ ਦਾ ਜਿਹੜਾ ਕਾਨੂੰਨ ਤਹਿਤ ਇਹ ਕੀਤਾ ਜਾਂਦਾ, ਹੁਣ ਜਿਹੜਾ ਡਰਾਫਟ 'ਚ ਹੈ ਕਹਿੰਦੇ ਨੇ ਦਸ ਸਾਲ ਦੀ ਸਜ਼ਾ, ਪਰ ਮੰਗ ਤਾਂ ਬਾਹਰੋਂ ਫਾਂਸੀ ਦੀ ਵੀ ਤੇ ਉਮਰ ਕੈਦ ਜਾਂ ਬਾਕੀ ਦੀਆਂ ਚੀਜ਼ਾਂ ਦੀ ਵੀ ਹੋ ਰਹੀ ਹੈ।
ਇਸ ਲਈ ਕਿਹਾ ਇਹ ਜਾ ਰਿਹਾ ਕਿ ਇਸ ਬਿੱਲ ਨੂੰ ਪੇਸ਼ ਤਾਂ ਕੀਤਾ ਜਾ ਸਕਦਾ ਤੇ ਪੇਸ਼ ਕਰਨ ਤੋਂ ਬਾਅਦ ਪਾਸ ਨਹੀਂ ਕੀਤਾ ਜਾਏਗਾ ਤੇ ਇਹਨੂੰ ਕਮੇਟੀ ਨੂੰ, ਵਿਧਾਨ ਸਭਾ ਦੀ ਨੂੰ ਸੌਂਪ ਦਿੱਤਾ ਜਾਏਗਾ ਤਾਂ ਕਿ ਜਿਹੜੇ ਸਟੇਕ ਹੋਲਡਰਜ਼ ਨੇ, ਹੋਰ ਸਾਰੇ ਲੋਕ, ਧਾਰਮਿਕ ਆਗੂ ਡਿਫਰੈਂਟ ਧਰਮਾਂ ਦੇ, ਹੋਰ ਜਨਤਕ ਤੌਰ ਤੇ ਉਹ ਕਹਿ ਵੀ ਦਿੰਦੇ ਨੇ ਕਿ ਇਹਨੂੰ ਇਹਨੂੰ ਵੀ ਸੱਦੋ, ਇਹਨੂੰ ਵੀ ਸੱਦੋ, ਉਹਨਾਂ ਦੀ ਰਾਏ ਵੀ ਲਈ ਜਾ ਸਕੇ। ਇਹ ਇੱਕ ਮਾਮਲਾ ਹੈ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਏਗਾ ਬੇਸਿਕਲੀ, ਔਰ ਉਹਦੇ ਤੇ ਵੀ ਇੱਕ ਸਟ੍ਰੈਟਜੀ ਕੈਬਨਿਟ ਵਾਲੇ ਆਪਦੀ ਬਣਾਉਣਗੇ ਨਾ, ਆਪਾਂ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ। ਦੇਖੋ, ਇਹ ਚ ਪ੍ਰਸ਼ਨ ਕਾਲ ਤੇ ਜ਼ੀਰੋ ਆਵਰ ਤਾਂ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਸਪੈਸ਼ਲ ਸੈਸ਼ਨ ਹੈ, ਸਪੈਸ਼ਲ ਸੈਸ਼ਨ 'ਚ ਇਹ ਨਹੀਂ ਹੁੰਦਾ। ਹਾਲਾਂਕਿ ਜਿਹੜਾ ਸਪੈਸ਼ਲ ਸੈਸ਼ਨ ਹੁੰਦਾ ਹੈ ਬੇਸਿਕਲੀ ਤਾਂ ਉਹ ਕਿਸੇ ਇੱਕ ਜਾਂ ਦੋ ਨੁਕਤਿਆਂ ਤੇ ਹੀ ਹੁੰਦਾ ਹੈ। ਹੁਣ ਇਹ ਸਪੈਸ਼ਲ ਸੈਸ਼ਨ ਕਾਹਦਾ ਰਹਿ ਗਿਆ ਕਿ ਤੁਸੀਂ ਇੱਥੇ ਵੀ ਕਰੋਗੇ, ਇੱਥੇ ਵੀ ਕਰੋਗੇ, ਇੱਥੇ ਵੀ ਕਰੋਗੇ, ਇਹਦੇ ਤੇ ਵੀ ਕਰੋਗੇ? ਸਪੈਸ਼ਲ ਸੈਸ਼ਨ ਟਾਰਗੇਟਡ ਹੁੰਦਾ ਨਾ ਕਿ ਆਪਾਂ ਇਹ ਆ ਪਾਰਟਿਕੂਲਰ ਮੁੱਦਾ ਐਮਰਜੈਂਸੀ ਆ ਗਿਆ ਜਾਂ ਆਪਾਂ ਇਸ ਕਿਸੇ ਮੁੱਦੇ ਤੇ ਬਹਿਸ ਕਰਨੀ ਹੈ, ਜੋ ਵੀ ਹੁੰਦਾ ਹੈ। ਹੁਣ ਆਪੋਜੀਸ਼ਨ ਕਹਿ ਰਹੀ ਸੀ ਜੇ ਉਹਦੇ ਤੇ ਉਹ ਕਿਵੇਂ ਬੋਲੂ, ਕਿਵੇਂ ਕਹਿਣਗੇ, ਇਹ ਨਹੀਂ ਸਮਝ ਆਇਆ। ਉਹ ਕਹਿ ਰਹੇ ਸੀ ਇੱਕ ਤਾਂ ਲੈਂਡ ਪੂਲਿੰਗ ਪਾਲਿਸੀ, ਇੱਕ ਈਵਨ ਕੁਝ ਐਮਐਲਏ ਨੇ ਉਹਨਾਂ ਦੇ ਨੇ ਇਹ ਵੀ ਉਠਾਇਆ ਵੀ ਜਿਹੜਾ ਇਹ ਕ੍ਰਾਈਮ ਹੋ ਰਿਹਾ ਹੈ ਪੁਲਿਸ ਦੇ ਤਰਫੋਂ, ਬੁਲਡੋਜ਼ਰ ਕਲਚਰ, ਫੇਕ ਐਨਕਾਊਂਟਰ, ਜੇ ਉਹ, ਇਹਨਾਂ ਤੇ ਵੀ ਗੱਲ ਕਰਨੀ ਚਾਹੀਦੀ। ਉਹ ਅਸੈਂਬਲੀ 'ਚ ਸੁਖਪਾਲ ਖਹਿਰਾ ਨੇ ਤਾਂ ਕਿਹਾ ਹੀ ਸੀ ਖੜ ਕੇ, ਇਹ ਤੋਂ ਪਹਿਲਾਂ ਪ੍ਰਗਟ ਸਿੰਘ ਨੇ ਵੀ ਅੰਦਰ ਕਿਹਾ ਸੀਗਾ। ਉਹ ਕਹਿੰਦੇ ਸੀ ਮੈਨੂੰ ਜਿਹੜੇ ਮੁੱਦਿਆਂ ਤੇ ਮੈਂ ਬੋਲਣ ਲਈ ਕਹਿ ਰਿਹਾ ਉਹਨਾਂ ਮੁੱਦਿਆਂ ਦੇ ਉੱਤੇ ਮੈਨੂੰ ਬੁਲਾਓ, ਤਾਂ ਸਪੀਕਰ ਸਾਹਿਬ ਨੇ ਕਹਿਤਾ ਸੀ ਫਿਰ ਬੈਠ ਜਾਓ। ਉਹ ਜਿਹੜਾ ਪਹਿਲਾਂ ਵਾਲਾ ਮੁੱਦਾ ਚੱਲਦਾ ਸੀ ਵੀ ਜੇ ਤੇ ਨਹੀਂ ਬੋਲਣਾ ਤਾਂ ਰਹਿਣ ਦਿਓ। ਇਹਦਾ ਮਤਲਬ ਕੀ ਅੱਜ ਵਿਧਾਨ ਸਭਾ ਦੇ ਵਿੱਚ ਆਪੋਜੀਸ਼ਨ ਨੂੰ ਲੈਂਡ ਪੂਲਿੰਗ ਪਾਲਿਸੀ ਤੇ ਇਹ ਜਿਹੜੇ ਕ੍ਰਾਈਮ ਤੇ ਲਾਅ ਐਂਡ ਆਰਡਰ ਦੇ ਇਸ਼ੂ ਨੇ, ਇਹਨਾਂ ਤੇ ਬੋਲਣ ਦਿੱਤਾ ਜਾਏਗਾ ਜਾਂ ਨਹੀਂ ਦਿੱਤਾ ਜਾਏਗਾ? ਤੇ ਜਾਂ ਕੋਈ ਸਰਕਾਰ ਏਜੰਡਾ ਲਿਆ ਕੇ ਕਹੇ ਕਿ ਚਲੋ ਆਪਾਂ ਇੱਥੇ ਬਹਿਸ ਹੀ ਕਰ ਲੈਂਦੇ ਹਾਂ ਬੋਲਣ ਦੀ ਬਜਾਏ ਆਹ ਮੁੱਦੇ ਤੇ ਦੋ ਘੰਟੇ ਦੀ ਬਹਿਸ ਕਰ ਲੈਂਦੇ ਹਾਂ ਜਾਂ ਫਲਾਣੇ ਮੁੱਦੇ ਤੇ ਕਰ ਲੈਂਦੇ ਹਾਂ। ਇਹ ਇੱਕ ਦੇਖਣ ਵਾਲਾ ਸਵਾਲ ਹੈ। ਜੇ ਨਹੀਂ ਬੋਲਣ ਦਿੱਤਾ ਜਾਏਗਾ ਤਾਂ ਆਪੋਜੀਸ਼ਨ ਕੀ ਕਰਦੀ ਹੈ? ਵਾਕਆਊਟ ਕਰਕੇ ਬਾਹਰ ਆ ਜਾਏਗੀ ਜਾਂ ਵੈਲ 'ਚ ਜਾਏਗੀ, ਨਾਅਰੇ ਵੀ ਲਾਏਗੀ, ਕੁਝ ਇਹੋ ਜਿਹਾ ਮੁੱਦਾ ਬਣਾਏਗੀ, ਕੀ ਕਰੇਗੀ, ਕਿੰਨੀ ਕੁ ਜੁਰਤ ਨਾਲ ਆਪਣਾ ਆਪਣੀ ਗੱਲ ਨੂੰ ਰੱਖੂਗੀ, ਇਹ ਵੀ ਇੱਕ ਸਵਾਲ ਹੈਗਾ। ਹਾਂ, ਵਿਧਾਨ ਸਭਾ 'ਚ ਇਹ ਜ਼ਰੂਰ ਹੋ ਰਿਹਾ ਇਹਨਾਂ ਦਿਨਾਂ ਦੇ ਵਿੱਚ ਕਿ ਆਪੋਜੀਸ਼ਨ ਦਾ ਜਦੋਂ ਮਾਈਕ ਬੰਦ ਹੁੰਦਾ ਤਾਂ ਬਾਹਰ ਸੁਣਦਾ ਨਹੀਂ, ਜੇ ਮਾਈਕ ਬੰਦ ਨਾ ਹੋਵੇ ਤਾਂ ਬਾਹਰ ਰੌਲਾ ਵੀ ਸੁਣਦਾ ਜ਼ਿਆਦਾ ਮੁਕਾਬਲਤਨ।
ਹੂੰ
ਔਰ ਜਿਹੜਾ ਫੋਕਸ ਹੈ, ਕਿਉਂਕਿ ਵਿਧਾਨ ਸਭਾ ਦੇ ਰਾਹੀਂ ਉਹ ਦਿਖਾਇਆ ਜਾਂਦਾ ਲਾਈਵ, ਤੇ ਇਸ ਕਰਕੇ ਜਿੱਥੇ ਮਰਜ਼ੀ ਕੈਮਰਿਆਂ ਦਾ ਫੋਕਸ ਕਰ ਦੋ ਤੁਸੀਂ, ਉਹ ਵੀ ਆਪਣੇ ਆਪ ਉਸ ਲੈਵਲ ਤੇ ਹੋ ਜਾਂਦਾ। ਇਹ ਸਪੀਕਰ ਸਾਹਿਬ ਦੀ ਜ਼ਿੰਮੇਵਾਰੀ ਹੈ ਕਿ ਜੇ ਸਭ ਨੂੰ ਬਰਾਬਰ ਦਾ ਦੇਣਾ ਤਾਂ ਬਰਾਬਰ ਦਾ ਫੋਕਸ ਵੀ ਹੋਵੇ ਤੇ ਇਹਨਾਂ ਮੁੱਦਿਆਂ ਤੇ ਗੱਲ ਵੀ ਹੋਵੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਅੱਜ ਦਾ ਦਿਨ ਦੋ ਵਜੇ ਤੋਂ ਵਿਧਾਨ ਸਭਾ ਦਾ ਸੈਸ਼ਨ ਹੈ, ਉਹ ਦੇਖਣ ਵਾਲਾ ਹੋਏਗਾ ਕਿ ਕਿੰਨੇ ਕੁ ਲੋਕਾਂ ਦੇ ਮੁੱਦੇ ਜਾਂ ਕੀ ਜਿਹੜਾ ਨਸ਼ਿਆਂ ਦਾ ਮੁੱਦਾ ਇੱਕ ਜਿਹਨੂੰ ਇਹ ਕਹਿੰਦੇ ਨੇ ਯੁੱਧ ਨਸ਼ਿਆਂ ਖਿਲਾਫ, ਉਹਦਾ ਕੋਈ ਮਤਾ ਲਿਆ ਕੇ ਉੱਤੇ ਚਰਚਾ ਹੋਏਗੀ ਔਰ ਉੱਤੇ ਚਰਚਾ ਹੋਏਗੀ ਫਿਰ ਉਹ ਅੰਦਰ ਵੀ ਬੁਲਡੋਜ਼ਰ ਚੱਲੂਗਾ ਵੀ ਆਪਾਂ ਹੀ ਕਹਿ ਲਓ ਤੇ ਬਾਕੀ ਦਿਆਂ ਨੂੰ ਨਾ ਕਹਿਣ ਦਿਓ, ਜਾਂ ਖੁੱਲ੍ਹ ਕੇ ਚਰਚਾ ਹੋਏਗੀ।
ਹੂੰ
ਚੰਗੀ ਗੱਲ ਤਾਂ ਇਹੀ ਹੈ ਕਿ ਖੁੱਲ੍ਹ ਕੇ ਚਰਚਾ ਹੋ ਜੇ, ਜਿਹਦੇ ਨਾਲ ਇੱਕ ਦੂਜੀ ਪਾਰਟੀ ਦਾ ਜਾਂ ਇੱਕ ਦੂਜੇ ਐਮ ਐਲ ਏ ਦਾ ਪਤਾ ਵੀ ਲੱਗੇ ਕੌਣ ਕਿੱਧਰ ਖੜਾ, ਤੇ ਦੂਜਾ ਇਹ ਵੀ ਪਤਾ ਲੱਗੇ ਕਿ ਕਿੰਨੀ ਕੁ ਸਿਆਣੀ ਕੋਈ ਗੱਲ ਕਰਦਾ, ਕਿੰਨਾ ਕੁ ਕੋਈ ਤਿਆਰੀ ਕਰਕੇ ਗਿਆ। ਪੰਜਾਬ ਦੇ ਲੋਕਾਂ ਨੂੰ ਇਹ ਜਾਣਨ ਦਾ ਹੱਕ ਹੈ ਆਪਣੇ ਐਮ ਐਲ ਏ ਬਾਰੇ ਤੇ ਪਾਰਟੀਆਂ ਬਾਰੇ।
ਬਿਲਕੁਲ ਸਰਦਾਰ hamirsingh ਜੀ, ਬਿਲਕੁਲ ਦਰੁਸਤ ਹੈ ਕਿ ਜਿਸ ਤਰ੍ਹਾਂ ਅਖਬਾਰਾਂ 'ਚ ਇਸ਼ਤਿਹਾਰ ਸੀ, ਹੋ ਸਕਦਾ ਨਸ਼ਿਆਂ ਦੇ ਮੁੱਦੇ ਤੇ ਵੀ ਸਰਕਾਰ ਆਪਣੇ ਆਪ ਨੂੰ ਸ਼ਾਬਾਸ਼ੀ ਤੇ ਦੂਜਿਆਂ ਨੂੰ ਘੇਰਨ ਦੀ ਕੋਸ਼ਿਸ਼ ਕਰੇ। ਪਰ ਤੁਸੀਂ ਥੋੜ੍ਹਾ ਜਿਹਾ ਵਿੱਚ ਜ਼ਿਕਰ ਕੀਤਾ ਲੈਂਡ ਪੂਲਿੰਗ ਦਾ। ਅੱਜ ਕਹਿੰਦੇ ਕਿ ਲੁਧਿਆਣੇ ਦੇ ਵਿੱਚ ਕਾਂਗਰਸ ਛੋਟਾ ਬਹੁਤ ਪ੍ਰਦਰਸ਼ਨ ਕਰਨ ਨੂੰ ਫਿਰਦੀ ਹੈ ਲੈਂਡ ਪੂਲਿੰਗ ਦੇ ਮਾਮਲੇ ਤੇ। ਕੱਲ੍ਹ ਨੂੰ ਅਕਾਲੀ ਦਲ ਨੇ ਐਲਾਨ ਕੀਤਾ ਹੋਇਆ ਕਿ ਅਸੀਂ ਕਰਨਾ ਹੈ, ਵੱਡੇ ਪੱਧਰ ਤੇ ਜੰਗ ਛੇੜਨੀ ਹੈ। ਪਰ ਜਾਣਕਾਰੀ ਇਹ ਵੀ ਆ ਰਹੀ ਹੈ ਕੁਝ ਕਿ ਲੈਂਡ ਪੂਲਿੰਗ ਦੀ ਪਾਲਿਸੀ 'ਚ ਵੀ ਕੋਈ ਤਬਦੀਲੀ ਦੀ ਗੱਲ ਤੁਰੀ ਹੈ ਜੀ। ਕੀ ਹੋਣ ਜਾ ਰਿਹਾ ਤਬਦੀਲੀ ਬਾਰੇ?
ਥੋੜਾ ਬਹੁਤ ਪ੍ਰੈਸ਼ਰ ਇਹਨਾਂ ਨੂੰ ਇਹ ਹੈ ਵੀ ਕਿਵੇਂ ਨਾ ਕਿਵੇਂ ਮੈਨੇਜ ਕੀਤਾ ਜਾਏ, ਥੋੜੀ ਥੋੜੀ ਸੋਧ ਕਰਕੇ, ਉਹ 'ਚ ਬੁਨਿਆਦੀ ਕੋਈ ਫਰਕ ਨਹੀਂ ਪਾ ਰਹੇ। ਔਰ ਇਹ ਕਰ ਰਹੇ ਨੇ ਕਿ ਆਪਾਂ ਲੈਣੀ ਤਾਂ ਜ਼ਮੀਨ ਹੈਗੀ ਉਹ ਹੈ, ਲੋਕਾਂ ਨੂੰ ਕਿਵੇਂ ਸ਼ਾਮਲ ਕੀਤਾ ਜਾਏ। ਹੁਣ ਇਹ ਕਰ ਰਹੇ ਨੇ ਕਿ ਜਿਵੇਂ ਛੋਟੇ ਕਿਸਾਨ ਨੇ ਬਹੁਤ, ਮਤਲਬ ਇੱਕ ਏਕੜ ਜ਼ਮੀਨ ਹੁੰਦੀ ਹੈ, ਉਹ ਚ ਪੰਜ ਸੱਤ ਦਸ ਦਾ ਖਾਤਾ ਸਾਂਝਾ ਹੁੰਦਾ ਹੈ ਪਰਿਵਾਰਾਂ ਦਾ, ਵੰਡੇ ਗਏ ਪਰਿਵਾਰ, ਤੇ ਉਹ ਸਾਰੇ ਕਿਵੇਂ ਕਰਨਗੇ? ਜਾਂ ਬਹੁਤ ਛੋਟੇ ਕਹਿੰਦੇ ਨੇ ਕੁਝ ਕਨਾਲਾਂ ਵਾਲੇ ਕਿਸਾਨ ਵੀ ਹੁੰਦੇ ਨੇ, ਤੇ ਉਹ ਸਾਰੇ ਤਾਂ ਮਹਿਸੂਸ ਕਰ ਰਹੇ ਨੇ ਸਾਨੂੰ ਤਾਂ ਕੁਝ ਨਹੀਂ ਮਿਲੇਗਾ, ਸਾਨੂੰ ਕਮਰਸ਼ੀਅਲ ਤਾਂ ਮਿਲੇਗਾ ਹੀ ਨਹੀਂ ਫਿਰ ਕੋਈ ਪਲਾਟ, ਸਾਨੂੰ ਦੂਜੇ ਨਾਲ ਅਸੀਂ ਕੀ ਕਰਾਂਗੇ, ਉਹ ਵੀ ਚਲਾ ਜਾਏਗਾ। ਇਹ ਕਹਿੰਦੇ ਨੇ ਇਹ ਕਰ ਲਓ ਕਿ ਜਿਹੜੇ ਬਹੁਤ ਛੋਟੇ ਨੇ ਤੇ ਅੱਠ ਬੰਦਿਆਂ ਨੂੰ ਇਕੱਠੇ ਹੋਣ ਦਾ ਇੱਕ ਯੂਨਾਈਟਿਡਲੀ ਉਸ ਚ ਹਿੱਸੇਦਾਰ ਬਣਾਉਣ ਦਾ ਫੈਸਲਾ ਕਰ ਲਓ, ਚਾਹੇ ਉਹ ਪਰਿਵਾਰਕ ਮੈਂਬਰ ਹੋਣ, ਚਾਹੇ ਉਹ ਛੋਟੇ ਕਿਸਾਨ ਵੈਸੇ ਹੋਣ। ਇਹਦਾ ਮਤਲਬ ਫਿਰ ਕੀ ਹੋਏਗਾ, ਉਹ ਅੱਠ ਮੈਂਬਰਾਂ ਕੋਲ ਜੇ ਉਨੀ ਕੁ ਜ਼ਮੀਨ ਆ ਤਾਂ ਇੱਕ ਕਮਰਸ਼ੀਅਲ ਪਲਾਟ ਅੱਠਾਂ ਨੂੰ ਦੇ ਦਾਂਗੇ। ਹੁਣ ਇਹ ਮਾਮਲਾ ਹੱਲ ਹੋਣ ਵਾਲਾ ਜਾਂ ਨਵੇਂ ਭਸੂੜੀ ਪਾਉਣ ਵਾਲਾ? ਤੇ ਜੇ ਉਹ ਅੱਠ ਨੂੰ ਤੁਸੀਂ ਦੇ ਦੋਗੇ, ਅੱਗੇ ਨੂੰ ਉਹ ਲੜੀ ਜਾਣਗੇ ਕਿਹੜੇ ਅੱਠ ਨੂੰ ਫਿਰ ਇੱਕ ਉਹ ਜਿਹੜਾ ਤੁਸੀਂ ਦੇਤਾ ਹੈ। ਤੇ ਦੂਜੀ ਗੱਲ, ਜੇ ਉਹਨਾਂ ਨੇ ਡਿਵੈਲਪ ਕਰਾਉਣਾ ਹੈ ਤਾਂ ਉਹਨਾਂ ਕੋਲ ਕਰੋੜ ਕਰੋੜ ਰੁਪਈਆ ਉਦੋਂ ਬਾਅਦ ਚਾਹੀਦੇ ਨੇ। ਇਹ ਸਾਰੀਆਂ ਚੀਜ਼ਾਂ ਨੇ, ਮਤਲਬ ਜ਼ਮੀਨ ਤੁਸੀਂ ਹਰ ਹਾਲਤ 'ਚ ਲੈਣੀ ਹੈ, ਤਰੀਕੇ ਤੁਸੀਂ ਇਹੋ ਜਿਹੇ ਕੱਢਦੇ ਹੋ ਵੀ ਨਹੀਂ ਇਹ ਨਹੀਂ ਆਇਆ ਵੀ ਤੇਰਾ ਵੀ ਹੋ ਜੂ, ਤੇਰਾ ਵੀ ਹੋ ਜੂ, ਤੇਰਾ ਵੀ ਹੋ ਜੂ। ਇਹ ਸਵਾਲ ਵੱਡਾ ਇਹ ਹੈ ਕਿ ਕੀ ਇੰਨੀ ਜ਼ਮੀਨ ਤੁਹਾਨੂੰ ਚਾਹੀਦੀ ਹੈ, ਕਿਉਂ ਚਾਹੀਦੀ ਹੈ, ਪੰਜਾਬ ਦੇ ਲੋਕਾਂ ਨੂੰ ਕਿੰਨੇ ਘਰ ਚਾਹੀਦੇ ਨੇ, ਉਹ ਘਰ ਕੇਵਲ ਸ਼ਹਿਰ 'ਚ ਹੀ ਕਿਉਂ ਚਾਹੀਦੇ ਨੇ, ਜਿਹੜੇ ਪਿੰਡਾਂ 'ਚ ਬੇਘਰੇ ਨੇ ਉਹਨਾਂ ਨੂੰ ਤਾਂ ਪਿੰਡ 'ਚ ਹੀ ਚਾਹੀਦਾ ਜਿੱਥੇ ਉਹਦੀ ਰੋਜੀ ਰੋਟੀ ਹੈ। ਇਹ ਸਾਰੇ ਜਿਹੜੇ ਸਵਾਲ ਨੇ। ਦੂਜਾ ਜਿਹੜਾ ਤੁਸੀਂ ਇਹ ਕਹਿੰਦੇ ਸੀ ਕਿ ਇਹ ਜ਼ਬਰਦਸਤੀ ਨਹੀਂ ਹੈ, ਇਹ ਸਾਰੀਆਂ ਚੀਜ਼ਾਂ ਜ਼ਬਰਦਸਤੀ ਵੱਲ ਨੂੰ ਜਾ ਰਹੀਆਂ ਨੇ, ਤੁਸੀਂ ਨੋਟੀਫਿਕੇਸ਼ਨ ਕਰਤੇ ਬਾਕੀ ਨੇ। ਹੁਣ ਇਹਨਾਂ ਨੂੰ ਇਹ ਗੱਲ ਤਾਂ ਪੱਕੀ ਪਤਾ ਲੱਗ ਗਈ ਕਿ ਪੰਜਾਬ ਦੇ ਵਿੱਚ ਲੋਕ ਇਹਨੂੰ ਪ੍ਰਵਾਨ ਨਹੀਂ ਕਰ ਰਹੇ, ਇਹਦੇ ਤੇ ਉੱਠ ਖੜੇ ਹੋਏ ਨੇ। ਕਿਸਾਨ ਜਥੇਬੰਦੀਆਂ ਨੇ ਸਾਰੀਆਂ ਪਾਰਟੀਆਂ ਨੂੰ ਅਠਾਰਾਂ ਤਰੀਕ ਨੂੰ ਜਿਹੜੀ ਸੱਦੀ ਹੋਈ ਹੈ ਇੱਕ ਮੀਟਿੰਗ ਮੇਨ ਪਾਰਟੀਆਂ ਦੀ, ਜਿਹੜੀਆਂ ਇਲੈਕਟੋਰਲ ਡੈਮੋਕ੍ਰੇਸੀ ਚ ਨੇ, ਉਹ ਪਾਰਟੀਆਂ ਨੂੰ ਵੀ ਲੱਗ ਰਿਹਾ ਵੀ ਆਪਾਂ ਵੀ ਕੁਝ ਕਰਕੇ ਜਾਓ, ਥੋੜਾ ਬਹੁਤ ਹੋਏਗਾ ਉੱਥੇ ਕਹਾਂਗੇ ਕਿ ਆਪਾਂ ਭਾਈ ਨਹੀਂ ਹੋਣ ਦੇਣੀ ਲੈਂਡ ਪੂਲਿੰਗ ਪਾਲਿਸੀ ਇਸ ਲੈਵਲ ਦੇ ਉੱਤੇ। ਹੁਣ ਅਕਾਲੀ ਵੀ ਕਰ ਰਹੇ ਨੇ, ਇਹ ਵੀ ਨੇ। ਸਵਾਲ ਤਾਂ ਇਹ ਵੀ ਉੱਠਣਗੇ ਕਿ ਇਹਦੀ ਵਿਆਖਿਆ ਵੀ ਕਰਨੀ ਪਏਗੀ ਅਕਾਲੀ ਦਲ ਨੂੰ ਵੀ ਤੇ ਬਾਕੀਆਂ ਨੂੰ ਵੀ ਕਿ ਜਿਹੜੇ ਤੁਸੀਂ ਦੋ ਹਜ਼ਾਰ ਤੇਰਾਂ ਚ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਹਦਾ ਕਿੰਨਾ ਕੁ ਵੱਡਾ ਫਰਕ ਸੀ। ਇੱਕ ਫਰਕ ਤੋਂ ਇਲਾਵਾ ਕਿ ਤੁਸੀਂ ਪੈਸੇ ਵੀ ਲੈ ਸਕਦੇ ਹੋ ਤੇ ਬਾਕੀ ਵੀ, ਤੇ ਬਾਕੀ ਕੀ ਫਰਕ ਸੀਗੇ? ਬਾਕੀ ਕਈ ਮਾਮਲਿਆਂ 'ਚ ਐਦੋਂ ਵੀ ਖਤਰਨਾਕ ਪਹਿਲੂ ਤਾਂ ਨਹੀਂ ਸੀਗੇ ਵਿੱਚ, ਤੇ ਜੇ ਤੋਂ ਉਹ ਮਾਈਂਡਸੈਟ 'ਚ ਇਹ ਸੀ ਤਾਂ ਫਿਰ ਇਹ ਵੀ ਕਰ ਰਹੇ ਨੇ, ਕਹਿਣਗੇ ਅਸੀਂ ਵੀ ਉਹੀ ਕਰ ਰਹੇ ਹਾਂ। ਤੇ ਕਹਿਣ ਲੱਗ ਗਏ ਕਿ ਪਹਿਲਾਂ ਤਾਂ ਕਹਿੰਦੇ ਨਾ ਅਸੀਂ ਲਿਆਂਦੀ ਹੈ ਕੇਜਰੀਵਾਲ ਨੇ ਪਾਲਿਸੀ, ਦੇਖੋ ਕਿੱਡੀ। ਹੁਣ ਇਹ ਕਹਿਣ ਲੱਗ ਗਏ ਅੱਧੀ ਤਾਂ ਉਹੀ ਕੱਟ ਪੇਸਟ ਕੀਤੀ ਹੈ ਜੀ, ਅਸੀਂ ਅਕਾਲੀਆਂ ਨੇ ਵੀ ਤਾਂ ਕੀਤਾ ਸੀ, ਅਸੀਂ ਤਾਂ ਕਰ ਰਹੇ ਹਾਂ। ਹੁਣ ਇਹ ਦੂਜੇ ਪਾਸੇ ਚਲੇ ਗਏ ਨੇ, ਮਤਲਬ ਜਿਹੜੀਆਂ ਚੀਜ਼ਾਂ ਉਸ ਲੈਵਲ ਦੇ ਉੱਤੇ ਕਰਦੀਆਂ ਨੇ। ਖੈਰ, ਜੇ ਲੈਂਡ ਪੂਲਿੰਗ ਪਾਲਿਸੀ ਤੇ ਅੱਜ ਚਰਚਾ ਹੁੰਦੀ ਹੈ ਵਿਧਾਨ ਸਭਾ ਦੇ ਵਿੱਚ, ਇੰਨੇ ਨਾਲ ਕੰਮ ਨਹੀਂ ਚੱਲਣਾ, ਉਹਨਾਂ ਨੂੰ ਵੱਡਾ ਅੰਦੋਲਨ ਦਿਖਾਈ ਦੇ ਰਿਹਾ ਅੱਗੇ ਵਿਧਾਨ ਸਭਾ ਨਾਲੋਂ ਵੀ ਜ਼ਿਆਦਾ। ਜੇ ਵਿਧਾਨ ਸਭਾ 'ਚ ਚਰਚਾ ਹੋ ਜਾਂਦੀ ਹੈ, ਇਹਦੇ ਨਾਲ ਲੋਕਾਂ 'ਚ ਕਲੈਰਿਟੀ ਜ਼ਿਆਦਾ ਆਏਗੀ ਥੋੜ੍ਹੀ ਜਿਹੀ, ਔਰ ਇਹ ਵੀ ਪਤਾ ਲੱਗੂ ਕਿ ਕਿੰਨੀ ਤਿਆਰੀ ਨਾਲ ਬੰਦੇ ਬੋਲ ਰਹੇ ਨੇ, ਜਿਹੜੇ ਚਾਹੇ ਆਪੋਜੀਸ਼ਨ ਦੇ ਲੀਡਰ ਨੇ ਚਾਹੇ ਇਹ ਬੰਦੇ ਨੇ।
ਬਿਲਕੁਲ।
ਔਰ ਉਹਨਾਂ ਨੇ ਕਿਸਾਨਾਂ ਨੇ ਤਾਂ ਸੱਤਾਧਾਰੀ ਪਾਰਟੀ ਨੂੰ ਵੀ, ਅਮਨ ਅਰੋੜਾ ਨੂੰ ਵੀ ਘਰ ਜਾ ਕੇ ਮਤਲਬ ਸੱਦਾ ਦਿੱਤਾ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਮੀਟਿੰਗ ਜਾਵਾਂਗੇ। ਇਹਦਾ ਮਤਲਬ ਜੇ ਅਮਨ ਅਰੋੜਾ ਨੇ ਕਿਸਾਨਾਂ ਦੀ ਮੀਟਿੰਗ 'ਚ ਡਿਫੈਂਡ ਕਰਨੀ ਹੈ ਆਪਦੀ ਪਾਲਿਸੀ ਜਾ ਕੇ, ਤਾਂ ਵਿਧਾਨ ਸਭਾ 'ਚ ਵੀ ਕਰੋ ਤੇ ਵਿਧਾਨ ਸਭਾ 'ਚ ਆਪੋਜੀਸ਼ਨ ਨੂੰ ਵੀ ਮੌਕਾ ਦੇ ਦਿਓ, ਤਾਂ ਦੋਨੋਂ ਗੱਲਾਂ ਤੇ ਚਰਚਾ ਹੋਣੀ ਚਾਹੀਦੀ ਹੈ। ਔਰ ਇਹ ਹੁਣ ਪਤਾ ਨਹੀਂ ਹੈ ਮੌਕਾ ਮਿਲੇਗਾ ਜਾਂ ਨਹੀਂ ਮਿਲੇਗਾ, ਇਹ ਤਾਂ ਹੁਣ ਸੱਤਾਧਾਰੀ ਧਿਰ ਤੇ ਡਿਪੈਂਡ ਕਰਦਾ।
ਚਲੋ ਤੁਸੀਂ ਮੌਕੇ ਦੀ ਗੱਲ ਕਰ ਰਹੇ ਹੋ, ਮੌਕਾ ਤਾਂ ਪੰਜਾਬ ਦੇ ਲੋਕ ਇਹ ਵੀ ਚਾਹੁੰਦੇ ਨੇ ਕਿ ਜੀ ਕਿ ਜਿਹੜਾ ਪੁਲਿਸ ਰਾਜ ਵੱਲ ਵੱਧ ਰਿਹਾ ਪੰਜਾਬ ਹੈ ਜਾਂ ਲਗਭਗ ਉਹ ਤਰੀਕਾਕਾਰ ਹੋ ਗਿਆ ਕਿ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਚੱਲ ਰਿਹਾ, ਐਨਕਾਊਂਟਰ ਦਾ ਮਾਮਲਾ ਹੈ, ਇਹਦੇ ਤੇ ਵੀ ਚਰਚਾ ਹੋਣੀ ਚਾਹੀਦੀ ਹੈ। ਮੰਗ ਤਾਂ ਇਸ ਗੱਲ ਦੀ ਵੀ ਹੈਗੀ ਹੈ, ਪਤਾ ਨਹੀਂ ਇਹਦੇ ਤੇ ਚਰਚਾ ਹੋਏਗੀ ਜਾਂ ਨਹੀਂ ਹੋਏਗੀ, ਪਰ ਇੱਕ ਰਿਪੋਰਟ ਕਹਿੰਦੇ ਸਾਹਮਣੇ ਆ ਰਹੀ ਹੈ ਜਿਹੜੀ ਐਨਕਾਊਂਟਰਾਂ ਦੀ ਨਿਸ਼ਾਨਦੇਹੀ ਕਰਨ ਲੱਗੀ ਹੈ ਕਿ ਜੀ ਇਹਨਾਂ ਦਿਨਾਂ 'ਚ ਕਿੰਨੇ ਐਨਕਾਊਂਟਰ ਹੁਣ ਤੱਕ ਸਾਹਮਣੇ ਆ ਚੁੱਕੇ ਨੇ, ਉਹਨਾਂ 'ਚੋਂ ਕਿੰਨੇ ਅਸਲੀ ਨੇ, ਕਿੰਨੇ ਨਕਲੀ ਨੇ, ਕਿੰਨਿਆਂ ਦੀ ਲੋੜ ਸੀ, ਕਿੰਨਿਆਂ ਦੀ ਨਹੀਂ ਸੀ, ਕਿੰਨੇ ਬਣਾਏ ਗਏ। ਇਹ ਕਾਫੀ ਚਰਚਾ ਤੁਰ ਰਹੀ ਹੈ। ਸੋ ਪਿੰਡਾਂ ਦੇ ਵਿੱਚ ਲੋਕਾਂ 'ਚ ਵੀ ਪੁਲਿਸ ਦੇ ਢੰਗ ਤਰੀਕੇ ਦੇ ਸਵਾਲ ਹੋ ਰਿਹਾ, ਤੁਸੀਂ ਵੀ ਅਕਸਰ ਚਰਚਾ ਕਰਦੇ ਰਹੇ ਹੋ, ਇਹ ਗੱਲ ਕਿੱਥੇ ਜਾ ਕੇ ਰੁਕੇਗੀ ਜੀ ਤੇ ਰਿਪੋਰਟ ਕੀ ਹੈ ਉਹ?
ਇਹਦੇ 'ਚ ਕਮਲਦੀਪ ਬਰਾੜ ਜਿਹੜੇ ਇੰਡੀਅਨ ਐਕਸਪ੍ਰੈਸ ਦੇ ਰਿਪੋਰਟਰ ਨੇ, ਉਹਨਾਂ ਨੇ ਉਹਨੂੰ ਕੰਪਾਈਲ ਕੀਤਾ। ਵੈਸੇ ਤਾਂ ਕੱਲੇ ਕੱਲੇ ਕਰਕੇ ਤਾਂ ਸਾਰੇ ਕਿਤੇ ਹੋ ਹੀ ਰਿਹਾ, ਲੋਕਾਂ ਦਾ ਰੌਲਾ ਪੈ ਰਿਹਾ ਉਹ ਸਾਰੇ ਮਾਮਲੇ ਦੇ ਵਿੱਚ, ਤੇ ਇਨਕਾਊਂਟਰ ਵੀ ਬਹੁਤ ਹੋਏ ਨੇ, ਜ਼ਿਆਦਾ ਹੋਏ ਨੇ, ਪਰ ਉਹਨਾਂ ਨੇ ਉਹ ਇਨਕਾਊਂਟਰ ਕੰਪਾਈਲ ਕੀਤੇ ਨੇ ਇਕੱਠੇ, ਜਿਹੜੇ ਇਨਕਾਊਂਟਰ 'ਚ ਬੰਦੇ ਪੁਲਿਸ ਕਸਟਡੀ 'ਚ ਸੀਗੇ, ਪੁਲਿਸ ਹਿਰਾਸਤ ਸੀ, ਉਹਨਾਂ ਨੂੰ ਕਿਸੇ ਬਰਾਮਦਗੀ ਲਈ ਲਿਜਾਇਆ ਜਾ ਰਿਹਾ ਸੀ, ਉੱਥੇ ਉਹਨਾਂ ਤੇ ਅਟੈਕ ਹੋਇਆ, ਕਈਆਂ ਦੇ ਲੱਤਾਂ 'ਚ ਲੱਗੀਆਂ, ਕਈ ਮਾਰੇ ਗਏ, ਕਈ ਹੋਰ ਨੇ।
ਇਹ ਫਰਵਰੀ, ਐਸੇ ਸਾਲ ਦੀ ਫਰਵਰੀ ਤੋਂ ਲੈ ਕੇ ਇਹ ਜੁਲਾਈ ਦੇ ਨਾ ਸੱਤਾਂ ਮਹੀਨਿਆਂ ਦੇ ਦੌਰਾਨ ਵੀਹ ਇਹੋ ਜਿਹੇ ਐਨਕਾਊਂਟਰ ਹੋਏ ਨੇ, ਜਿਨ੍ਹਾਂ ਨੂੰ ਤੁਸੀਂ ਫੇਕ ਐਨਕਾਊਂਟਰ ਜਾਂ ਜੋ ਵੀ ਕਹਿ ਲਓ। ਕੇਵਲ ਇਹ ਉਹ ਨੇ ਜਿਹੜੇ ਹਿਰਾਸਤ ਵਾਲੇ ਨੇ, ਇਦੋਂ ਬਿਨਾਂ ਹੋਰ ਜ਼ਿਆਦਾ ਹੋਏ ਨੇ ਐਨਕਾਊਂਟਰ ਤਾਂ ਜਿਹੜੇ ਵੱਖ-ਵੱਖ ਮਾਮਲਿਆਂ ਦੇ ਵਿੱਚ।
ਹੂੰ ਹੂੰ
ਕੋਈ ਤੁਰੇ ਜਾਂਦੇ ਨੂੰ ਇਹ ਕਹਿਤਾ ਭੱਜਿਆ ਜਾ ਰਿਹਾ ਸੀ, ਉਹਦੇ ਲੱਤ 'ਚ ਗੋਲੀ ਮਾਰੀ, ਕਿਸੇ ਦਾ ਕੁਛ, ਕਿਸੇ ਦਾ ਕੁਛ, ਜਿਹੜੇ ਵੀ ਵਕਤ ਹੋਏ।
ਹੂੰ ਹੂੰ
ਤੇ ਇਹ ਸੱਤ ਜਿਹੜੇ ਹੋਏ ਨੇ, ਇਹਦੇ 'ਚ ਇਹ ਵੀ ਹੈ ਜਿਹੜਾ ਅੱਠ ਜੁਲਾਈ ਨੂੰ ਹੋਇਆ ਜਸਪ੍ਰੀਤ ਤੇ ਉਹ ਉਹ ਮੁੰਡਾ ਇੱਕ ਹੋਰ ਮਾਰਿਆ ਰਾਮ ਰਤਨ, ਤੇ ਜਿਹੜੇ ਫੜੇ ਗਏ ਸੀ ਘੰਟੇ ਦੇ ਅੰਦਰ ਅੰਦਰ ਹੀ ਕਹਿੰਦੇ ਅਸੀਂ ਲੈ ਕੇ ਚੱਲੇ ਸੀ, ਅੱਗੇ ਜਿਹੜਾ ਭਰਿਆ ਹੀ ਪਿਸਤੌਲ ਪਿਆ ਹੁੰਦਾ ਜਾਂ ਉਹ ਮਾਰ ਦਿੰਦਾ ਚੱਕ ਕੇ ਉਥੋਂ ਕੱਢ ਕੇ, ਤੇ ਜਾਂ ਉਹਦੇ ਸਾਥੀ ਕਿਤੋਂ ਅਟੈਕ ਕਰ ਦਿੰਦੇ ਨੇ, ਬਾਕੀ ਭੱਜ ਜਾਂਦੇ ਨੇ ਉਸ ਲੈਵਲ ਦੇ। ਇੱਕ ਹੁਣ ਗਿਆਰਾਂ ਜੁਲਾਈ ਨੂੰ ਵੀ ਹੋਇਆ, ਇਦੋਂ ਪਹਿਲਾਂ ਵੀ ਜਿਹੜੇ ਲਗਾਤਾਰ ਹੁੰਦੇ ਜਾ ਰਹੇ ਨੇ, ਉਹਨਾਂ ਦੀ ਤਫਸੀਲ ਦਿੱਤੀ ਹੈ, ਨਾਮ ਕੀ ਹੈ, ਪੁਲਿਸ ਦੀਆਂ ਐਫ ਆਈ ਆਰ ਲਗਭਗ ਇੱਕੋ ਜਿਹੀਆਂ ਨੇ ਜਾਂ ਜਿਹੜੇ ਬਿਆਨ ਆਏ ਨੇ ਉਹ ਇੱਕੋ ਜਿਹੇ ਨੇ। ਇਹੀ ਹੈ ਕਿ ਅਸੀਂ ਇਹਨੂੰ ਲੈ ਕੇ ਜਾ ਰਹੇ ਸੀ ਹਥਿਆਰਾਂ ਦੀ ਬਰਾਮਦਗੀ ਲਈ, ਜਿੱਥੇ ਇਹਨਾਂ ਨੇ ਦੱਬੇ ਹੋਏ ਸੀ ਜਾਂ ਮਤਲਬ ਉਸ ਸਾਥੀ ਛੁਪੇ ਹੋਏ ਸੀ। ਜਦ ਇਹ ਕੱਢਣ ਲੱਗਿਆ ਉੱਥੋਂ ਕੱਢਿਆ ਹੋਇਆ ਉਹ ਲੋਡਡ ਪਿਸਤੌਲ ਸੀ, ਇਹਨਾਂ ਨੇ ਪੁਲਿਸ ਤੇ ਹਮਲਾ ਕਰਤਾ। ਮੋੜਵੇਂ ਹਮਲੇ ਦੇ ਵਿੱਚ ਜਾਂ ਉਹ ਮਾਰਿਆ ਗਿਆ ਜਾਂ ਫਿਰ ਲੱਤ ਤੇ ਗੋਲੀ ਲੱਗੀ, ਜਾਂ ਗੋਲੀ ਹੋਰ ਕਿਤੇ ਨਹੀਂ ਲੱਗਦੀ, ਪੈਰ ਤੇ ਲੱਤ ਤੇ ਜ਼ਿਆਦਾ ਲੱਗਦੀ ਹੈ ਵੈਸੇ ਤਾਂ, ਪਰ ਇਹ ਤਾਂ ਜਮਾ ਹੀ ਮਾਰਤੇ ਕਿਉਂਕਿ ਸੈਂਟੀਮੈਂਟ ਇਹੋ ਜਿਹਾ ਸੀਗਾ ਜੀ ਉਹ। ਹੁਣ ਸਵਾਲ ਇਹ ਹੈ ਕਿ ਕੀ ਇਹ ਫੇਕ ਐਨਕਾਊਂਟਰ ਦੇ ਦਾਇਰੇ ਚ ਆਉਂਦੇ ਨੇ?
ਹੂੰ
ਜੇ ਫੇਕ ਐਨਕਾਊਂਟਰ ਦੇ ਦਾਇਰੇ ਚ ਆਉਂਦੇ ਨੇ ਤਾਂ ਜਾਂ ਅਸਲੀ ਮੁਕਾਬਲਾ ਤਾਂ ਉਹੀ ਹੁੰਦਾ ਨਾ ਜਿਹੜਾ ਸਾਹਮਣੇ ਉਹ ਅਟੈਕ ਕਰਦਾ ਕਿ ਤੇ ਫਿਰ ਪੁਲਿਸ ਜਾਂਦੀ ਹੈ, ਆਪਸ ਦੇ ਵਿੱਚ ਹਮਲਾ ਕਿੰਨਾ ਕੁ ਹੈ। ਡੀਜੀਪੀ ਦਾ ਕੋਟ ਵੀ ਇੱਕ ਹੈਗਾ ਇਹਦੇ ਚ। ਡੀਜੀਪੀ ਗੌਰਵ ਯਾਦਵ ਇਹ ਕਹਿ ਰਹੇ ਨੇ ਕਿ ਪੁਲਿਸ ਤਾਂ ਕਾਨੂੰਨ ਮੁਤਾਬਕ ਆਪਣਾ ਕੰਮ ਕਰ ਰਹੀ ਹੈ, ਪਰ ਜਦ ਕੋਈ ਬੰਦਾ ਹੁਣ ਹਮਲਾ ਕਰ ਦਿੰਦਾ ਤਾਂ ਡਿਫੈਂਸ ਵਜੋਂ, ਸਵੈ ਰੱਖਿਆ ਵਜੋਂ ਪੁਲਿਸ ਨੂੰ ਗੋਲੀ ਚਲਾਉਣੀ ਪੈਂਦੀ ਹੈ। ਕਈ ਵਾਰ ਬੰਦਾ ਮਰ ਵੀ ਜਾਂਦਾ, ਕਈ ਵਾਰ ਜ਼ਖਮੀ ਹੋ ਜਾਂਦਾ। ਇਹ ਗੌਰਵ ਯਾਦਵ ਸਾਹਿਬ ਕਹਿ ਰਹੇ ਨੇ, ਮਤਲਬ ਐਜ਼ ਏ ਡੀਜੀਪੀ। ਕੀ ਇਹਦੀ ਕੋਈ ਜੁਡੀਸ਼ੀਅਲ ਜਾਂਚ ਨਹੀਂ ਹੋਣੀ ਚਾਹੀਦੀ ਇੰਪਲੀਮੈਂਟ ਉਹ ਕਰਕੇ ਕਿ ਇਹ ਫੇਕ ਐਨਕਾਊਂਟਰ ਨੇ ਜਾਂ ਰੀਅਲ? ਜਦੋਂ ਲੋਕਾਂ ਦੇ ਵਿੱਚ ਇੱਕ ਗੱਲ ਪੂਰੀ ਤਰ੍ਹਾਂ ਜਚੀ ਹੋਈ ਹੈ, ਸਧਾਰਨ ਤੋਂ ਸਧਾਰਨ ਬੰਦਾ ਉਹਨੂੰ ਪੁੱਛੋ ਤਾਂ ਉਹ ਇਹ ਕਹਿੰਦਾ ਹੈ ਕਿਵੇਂ ਹੋ ਜਾਊਗਾ ਜਿਵੇਂ ਪੁਲਿਸ ਜਾ ਰਹੀ ਹੈ, ਤੁਸੀਂ ਉਹਨਾਂ ਦੇ ਹੱਥਕੜੀਆਂ ਲੈ ਕੇ ਜਾ ਰਹੇ ਹੋ, ਲਾ ਕੇ ਉਹਦੇ ਉਸ ਪੱਧਰ ਦੇ ਉੱਤੇ ਹੈ। ਨਾਲੇ ਇੱਕ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਂਦਾ, ਉਦੋਂ ਬਾਅਦ ਜੇ ਇੱਕ ਤੁਹਾਡੇ ਨਾਲ ਵਾਪਰ ਵੀ ਗਈ, ਹਰ ਵਾਰ ਉਹ ਕਿਵੇਂ ਵਾਪਰਦੀ ਹੈ, ਇੰਨੀ ਨਲਾਇਕ ਪੁਲਿਸ ਕਿਵੇਂ ਹੈ, ਇੰਨੀ ਨਾਕਾਮਲ ਪੁਲਿਸ ਕਿਵੇਂ ਹੈ? ਨਾਲੇ ਤੁਸੀਂ ਕਹਿੰਦੇ ਹੋ ਇਹਦਾ ਤਾਂ ਬੜਾ ਵੱਡਾ ਤਜਰਬਾ ਹੈ ਜੀ, ਇਹਨਾਂ ਨੇ ਬੜੇ ਬੜੇ ਮਿਲੀਟੈਂਸਾਂ ਨਾਲ ਟੱਕਰ ਲਈ ਹੈ, ਇਹਨਾਂ ਨੇ ਬੜੇ ਬੜੇ ਅੰਜਾਮ ਸਰ ਕੀਤੇ ਨੇ, ਬੜੇ ਬੜੇ ਅੰਜਾਮਾਂ ਨੂੰ ਮਤਲਬ ਇਹਨਾਂ ਨੇ ਦਿੱਤਾ, ਉੱਥੇ ਤੱਕ ਪਹੁੰਚਾਇਆ ਹੈ, ਸਾਰੇ ਮਾਮਲੇ ਦੇ ਵਿੱਚ ਅਮਨ ਸ਼ਾਂਤੀ ਦਿੱਤੀ ਹੈ। ਕੀ ਬਸ ਇਹੀ ਹੈ ਕਿ ਗੋਲੀ ਮਾਰਨੀ ਆਉਂਦੀ ਹੈ ਜਾਂ ਉੱਥੇ ਇਸ ਮਾਹੌਲ ਨੂੰ ਬਿਨਾਂ ਕਿਸੇ ਹਿੰਸਾ ਤੋਂ ਟੈਕਲ ਵੀ ਕਰਨਾ ਆਉਂਦਾ?
ਇਹ ਸਭ ਤੋਂ ਬੜੇ ਸਵਾਲ ਨੇ। ਤਾਂ ਜੇ ਆਮ ਬੰਦੇ ਨੂੰ ਇਹ ਨਜ਼ਰ ਆਉਂਦਾ ਕਿ ਐ ਫੇਕ ਐਨਕਾਊਂਟਰ ਨੇ, ਤਾਂ ਪੁਲਿਸ ਨੂੰ, ਡੀਜੀਪੀ ਨੂੰ, ਅਦਾਲਤਾਂ ਨੂੰ ਤੇ ਈਵਨ ਮਾਨ ਸਰਕਾਰ ਨੂੰ ਵੀ ਪਤਾ ਤਾਂ ਲੱਗਦਾ ਹੀ ਹੋਣਾ। ਔਰ ਮਾਨ ਸਰਕਾਰ ਇਹ ਕਰ ਰਹੀ ਹੈ, ਇਦੋਂ ਜ਼ਿਆਦਾ ਪੁਲਿਸ ਤਾਂ ਇਹ ਕਰ ਰਹੀ ਹੈ, ਉਹ ਪਿੱਠ ਥਪਥਪਾ ਰਹੀ ਹੈ, ਕਮਾਲ ਕਰਤੀ ਸਾਡੀ ਪੁਲਿਸ ਨੇ ਤਾਂ, ਅਸੀਂ ਤਾਂ ਅਗਲੇ ਹੀ ਦਿਨ ਐ ਕਰਤਾ, ਅਸੀਂ ਤਾਂ ਬੰਦੇ ਮਾਰਤੇ, ਅਸੀਂ ਬੰਦੇ ਮਾਰ ਰਹੇ ਹਾਂ। ਕੱਲਾ ਇਹ ਨਹੀਂ ਕਹਿੰਦੇ ਇਹਨਾਂ ਦੇ ਬੰਦੇ, ਟੀਵੀ ਚੈਨਲਾਂ ਤੇ ਆ ਕੇ ਕਹਿੰਦੇ ਨੇ ਅਸੀਂ ਤਾਂ ਬੰਦੇ ਠੋਕ ਤੇ ਅਗਲੇ ਦਿਨ ਹੀ ਦੋ, ਅਸੀਂ ਤਾਂ ਮਾਰਤੇ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਇਹ ਇਹਦਾ ਮਤਲਬ ਹੁੰਦਾ ਹੈ ਕਿ ਤੁਹਾਡਾ ਮਾਈਂਡ ਨਾ ਡੈਮੋਕ੍ਰੇਟਿਕ ਰਿਹਾ, ਨਾ ਪੋਲੀਟੀਕਲ ਰਿਹਾ, ਤੁਹਾਡਾ ਮਨ ਕਿਸੇ ਸਾਂਚੇ 'ਚ ਢਲ ਗਿਆ ਜਿਹੜਾ ਕ੍ਰਿਮੀਨਲ ਐਂਗਲ ਦਾ ਸਰਚ ਦਿਮਾਗ ਹੈ ਤੇ ਜਿਹੜਾ ਇੱਕ ਕ੍ਰਾਈਮ ਨੂੰ ਕ੍ਰਾਈਮ ਰਾਹੀਂ ਹੀ ਹੱਲ ਕਰਨਾ ਚਾਹੁੰਦਾ, ਇੱਕ ਕ੍ਰਾਈਮ ਨੂੰ ਰੂਲ ਆਫ ਲਾ ਰਾਹੀਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਹੱਲ ਨਹੀਂ ਕਰਨਾ ਚਾਹੁੰਦਾ। ਤੁਸੀਂ ਉਧਰ ਨੂੰ ਲੈ ਕੇ ਜਾ ਰਹੇ ਹੋ ਇਸ ਗੱਲ ਨੂੰ। ਇਹ ਜਿਹੜਾ ਫੇਕ ਐਨਕਾਊਂਟਰ ਦਾ ਦੌਰ ਹੈ, ਇਹ ਬੇਹੱਦ ਖਤਰਨਾਕ ਹੈ। ਪਹਿਲਾਂ ਪੰਜਾਬ ਦੇ ਲੋਕ ਭੁਗਤ ਭੋਗੀ ਨੇ। ਜਸਵੰਤ ਸਿੰਘ ਖਾਲੜਾ ਦਾ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਪੱਚੀ ਹਜ਼ਾਰ ਜਿਹੜੇ ਜੇ ਸਾਰੀਆਂ ਚ ਕਰ ਲਓ, ਉਹਨਾਂ ਉਹਦਾ ਟਾਰਗੇਟ ਸੀ ਕਿ ਪੱਚੀ ਹਜ਼ਾਰ ਜਿਹੜੀਆਂ ਲਾਸ਼ਾਂ ਨੇ ਉਹ ਤੁਸੀਂ ਬੇਪਛਾਣ ਕਹਿ ਕੇ, ਲਾਵਾਰਸ ਕਹਿ ਕੇ ਸਾੜ ਦਿੱਤੀਆਂ ਗਈਆਂ। ਪੱਚੀ ਹਜ਼ਾਰ ਤਾਂ ਉਹ ਨੇ। ਫਿਰ ਤੁਸੀਂ ਦੇਖੋ ਕਿ ਜਿਹੜੇ ਨੇ ਕੋਈ ਮੁਕਾਬਲਾ ਕਿੱਥੇ ਕੀਤਾ ਉਹਨਾਂ ਨੇ, ਉਹ ਤਾਂ ਫੜ ਕੇ ਮਾਰੇ ਹੋਏ ਨੇ ਨਾ ਸਾਰੇ। ਜੇ ਲਾਵਾਰਸ ਕਹਿ ਕੇ ਜਲਾ ਦਿੱਤੇ ਗਏ, ਜੇ ਬਾਡੀ ਵੀ ਨਹੀਂ ਦਿੱਤੀ ਕਿਸੇ ਪਰਿਵਾਰ ਨੂੰ, ਤਾਂ ਉਹ ਤਾਂ ਐਂ ਹੀ ਮਾਰੇ ਨੇ। ਉਹਦੇ ਤੋਂ ਬਿਨਾਂ ਤਾਂ ਬਥੇਰੇ ਤੁਸੀਂ ਫੋਟੋਆਂ ਖਿਚਾ ਕੇ ਵੀ ਦਿੱਤੇ, ਫਲਾਨਾ ਮਾਰ ਲਿਆ, ਫਲਾਨਾ ਮਾਰ ਲਿਆ, ਫਲਾਨਾ ਮਾਰ ਲਿਆ। ਜੇ ਉਹਨਾਂ ਦੀ ਜਾਂਚ ਨਹੀਂ ਹੋਈ, ਜਿਹੜੀਆਂ ਐਕਸਟਰਾ ਜੁਡੀਸ਼ੀਅਲ ਕਿਲਿੰਗ ਨੇ ਇਹਨਾਂ ਦੀ ਜਾਂਚ ਨਹੀਂ ਹੋਏਗੀ, ਤਾਂ ਕੱਲ ਨੂੰ ਇਹ ਬੜਾ ਖਤਰਨਾਕ ਮਾਹੌਲ ਪੰਜਾਬ 'ਚ ਇੱਕ ਮਾਹੌਲ ਬਣ ਰਿਹਾ। ਤੇ ਜਿਹਨੂੰ ਮਰਜ਼ੀ ਤੁਸੀਂ ਜਦ ਮਰਜ਼ੀ ਮਾਰ ਦੋਗੇ, ਕੈਦ ਕਰ ਲੋਗੇ, ਉਹਨੂੰ ਅਪਾਹਜ ਕਰ ਦੋਗੇ, ਫਿਰ ਇਸ ਪੰਜਾਬ ਦੀ ਧਰਤੀ ਜਿੱਥੇ ਤੁਸੀਂ ਕਹਿੰਦੇ ਹੋ ਰੰਗਲਾ ਪੰਜਾਬ ਬਣਾਉਣਾ, ਰਹਿਣ ਦੇ ਯੋਗ ਕਿਵੇਂ ਹੋਏਗੀ?
ਕਿਵੇਂ
ਰਹਿਣ ਦੇ ਯੋਗ ਤਾਂ ਪਹਿਲਾਂ ਹੀ ਨਹੀਂ, ਇਸੇ ਕਰਕੇ ਬੱਚੇ ਬਾਹਰ ਭੱਜ ਰਹੇ ਨੇ। ਰਹਿਣ ਦੇ ਯੋਗ ਤਾਂ ਬਣੂਗੀ ਤੇ ਇੱਥੇ ਸਵੈਮਾਨ ਨਾਲ, ਮਨੁੱਖੀ ਡਿਗਨਿਟੀ ਨਾਲ ਬੰਦੇ ਰਹਿ ਸਕਣ, ਉਹਦੇ ਲਈ ਇੱਕ ਮਾਹੌਲ ਪੈਦਾ ਹੋਵੇ ਤਾਂ ਹੀ ਰਹਿ ਸਕਦੇ।
ਜੀ?
ਹੁਣ ਪੁਲਿਸ ਦੇ ਇਹਨਾਂ ਮਾਮਲਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਜੁਡੀਸ਼ੀਅਲ ਲੈਵਲ ਤੇ ਜਾਂ ਹਾਈ ਕੋਰਟ ਦੇ ਕਿਸੇ ਜੱਜ ਦੀ ਅਗਵਾਈ ਦੇ ਵਿੱਚ ਜਾਂ ਉਹਨਾਂ ਦੀ ਸੁਪਰਵਿਜ਼ਨ ਹੇਠ, ਤਾਂ ਕਿ ਜੇਕਰ ਜਿੱਥੇ ਜਿੱਥੇ ਗਲਤੀਆਂ ਨੇ, ਜੇ ਨਾ ਹੁਣ ਫੜੀਆਂ ਗਈਆਂ ਤਾਂ ਇਹ ਰਾਹ ਬਣ ਜਾਂਦਾ ਜਰਨੈਲੀ ਸੜਕ ਵਾਂਗ, ਫਿਰ ਪੁਲਿਸ ਦਾ ਖੁੱਲ ਜਾਂਦਾ ਇਰਾਦਾ ਵੀ ਇੱਥੇ ਕੋਈ ਪੁੱਛਣ ਵਾਲਾ ਨਹੀਂ, ਜੋ ਮਰਜ਼ੀ ਕਰੋ।
ਜਦੋਂ ਕੋਈ ਉੱਪਰੋਂ ਕੁੰਡਾ ਹੀ ਨਹੀਂ ਹੋਏਗਾ ਫਿਰ ਤਾਂ ਇਹ ਖੁੱਲੇ ਹੱਥ ਚੱਲਦਾ। ਚਲੋ ਮੈਂ ਅੱਗੇ ਵਧਦਾ। ਸਰਦਾਰ hamirsingh ਜੀ, ਪੰਥਕ ਪਹਿਲੂ ਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਰਹਿੰਦੀਆਂ ਨੇ। ਲਗਾਤਾਰ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ ਨੂੰ ਲੈ ਕੇ ਧਾਮੀ ਹੋਰੀ ਸਰਗਰਮ ਨਜ਼ਰ ਆ ਰਹੇ ਸੀ। ਉਹਨਾਂ ਨੇ ਚੌਂਤੀ ਮੈਂਬਰੀ ਕਮੇਟੀ ਬਣਾਤੀ, ਕਹਿੰਦੇ ਅੱਜ ਉਹਨਾਂ ਦੀ ਪਹਿਲੀ ਬੈਠਕ ਹੋਣ ਜਾ ਰਹੀ ਹੈ, ਪਲੇਠੀ ਬੈਠਕ ਹੈ ਜੀ। ਕੀ ਅੱਜ ਤੋਂ ਪ੍ਰਕਿਰਿਆ ਸ਼ੁਰੂ ਹੋਏਗੀ ਜਾਂ ਇੱਕ ਅੱਜ ਰਸਮੀ ਬੈਠਕ ਹੈ?
ਲੱਗਦਾ ਹੈ ਕਿ ਜਿਹੜੀ ਚੌਂਤੀ ਮੈਂਬਰੀ ਕਮੇਟੀ ਹੈ, ਫਿਲਹਾਲ ਤਾਂ ਇਹਨਾਂ ਨੇ ਤਾਂ ਉਹਨਾਂ ਦੋ ਮਹੀਨੇ ਤੱਕ ਬਹੁਤ ਸਿੱਖ ਸੰਸਥਾਵਾਂ ਤੋਂ, ਵਿਅਕਤੀਆਂ ਤੋਂ, ਵਿਦਵਾਨਾਂ ਤੋਂ ਆਪੋ ਆਪਣਾ ਰਾਏ ਮੰਗੀ ਸੀ ਕਿ ਜਿਹੜੇ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਉਹਦਾ ਵਿਧੀ ਵਿਧਾਨ ਕੀ ਬਣੇ, ਉਹਨਾਂ ਨੂੰ ਨਿਯੁਕਤ ਕਿਵੇਂ ਕੀਤਾ ਜਾਏ, ਉਹਨਾਂ ਨੂੰ ਸੇਵਾ ਮੁਕਤ ਕਿਵੇਂ ਕੀਤਾ ਜਾਏ ਜਾਂ ਅੱਗੇ ਤੋਂ ਰਾਬਤਾ ਕਿਸ ਤਰੀਕੇ ਦੇ ਨਾਲ ਰਹੇ। ਇਹਦੇ ਤੇ ਬਹੁਤ ਸਾਰੇ ਜਥੇਬੰਦੀਆਂ ਨੇ ਵੀ ਤੇ ਵਿਅਕਤੀਆਂ ਨੇ ਵੀ ਆਪੋ ਆਪਣੇ ਵਿਚਾਰ ਲਿਖ ਕੇ ਭੇਜੇ ਹੋਏ ਨੇ ਐਸਜੀਪੀਸੀ। ਹੁਣ ਉਹਨਾਂ ਦਾ ਕਹਿਣਾ ਵੀ ਇਹ ਚੌਂਤੀ ਮੈਂਬਰੀ ਤਾਂ ਬਣਾਈ ਹੈ, ਇਹਨਾਂ ਨੇ ਆਪਣੀਆਂ ਰਾਇਆਂ ਨਹੀਂ ਦੇਣੀਆਂ ਬਹੁਤੀਆਂ, ਉਹ ਖੰਗਾਲ ਕੇ ਕਿ ਉਹ ਕੀ ਕਹਿ ਰਹੇ ਨੇ ਉਹਨਾਂ ਦੇ ਨੂੰ ਦੇਖ ਕੇ ਉਹਨਾਂ ਚੋਂ ਸੈੱਟ ਕਰਕੇ ਕਿ ਆਹ ਚੀਜ਼ਾਂ ਮੇਨ ਲੱਗਦੀਆਂ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਣੀਆਂ ਨੇ। ਫਿਰ ਫੈਸਲਾ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨਾ। ਤੇ ਇਹਦੇ 'ਚ ਥੋੜਾ ਵਿਵਾਦ ਵੀ ਪਹਿਲਾਂ ਹੀ ਚੱਲ ਪਿਆ। ਵਿਵਾਦ ਇਹ ਚੱਲ ਪਿਆ ਕਿ ਕੁਝ ਲੋਕ ਓਪਨਲੀ ਕਹਿਣ ਲੱਗ ਗਏ ਵੀ ਸਾਨੂੰ ਬਾਹਰ ਕਿਉਂ ਛੱਡਤਾ, ਸਾਡੀ ਸੰਸਥਾ ਨਹੀਂ ਸੀ। ਜਿਵੇਂ ਪੋਲੀਟੀਕਲ ਧਿਰਾਂ ਚੋਂ ਕੇਵਲ ਅਕਾਲੀ ਦਲ ਬਾਦਲ ਉਹਦਾ ਨੁਮਾਇੰਦਾ ਤੁਸੀਂ ਲੈ ਲਿਆ, ਬਾਕੀ ਪੋਲੀਟੀਕਲ ਧਿਰਾਂ ਚੋਂ ਕੋਈ ਨੁਮਾਇੰਦਾ ਨਹੀਂ ਲਿਆ ਕਿਸੇ, ਚਾਹੇ ਅਕਾਲੀ ਦਲ ਵੀ ਹੋਣ। ਈਵਨ ਅਕਾਲੀ ਦਲ ਅੰਮ੍ਰਿਤਸਰ ਹੈ, ਅਕਾਲੀ ਦਲ ਉੱਨੀ ਸੌ ਵੀਹ ਸੀ, ਅਕਾਲੀ ਦਲ ਇੱਕ ਹੋਰ ਜਿਹੜੇ ਅੱਜ ਇਹਨਾਂ ਨੇ ਵੀ ਬਣਾਇਆ ਅਕਾਲੀ ਦਲ ਵਾਰਸ ਪੰਜਾਬ ਦੇ ਅਕਾਲੀ ਦਲ, ਉਹਨਾਂ ਦੇ ਦੋ ਦੋ ਐਮਪੀ ਤਾਂ ਹੈਗੇ ਹੀ ਨੇ, ਜੇ ਜੋ ਮਰਜ਼ੀ ਹੈ, ਜੇ ਪਾਰਟੀ ਕਿਸ ਲੈਵਲ ਦੀ ਹੈ ਕਿਸ ਲੈਵਲ ਦੀ ਨਹੀਂ, ਕਿੰਨੀਆਂ ਜਥੇਬੰਦੀਆਂ। ਫਿਰ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਹੈ ਹਰਿਆਣਾ ਹੈ, ਉਹਦੇ ਪ੍ਰਧਾਨ ਵੀ ਚੁਣੇ ਗਏ ਨੇ ਉਸੇ ਕਾਨੂੰਨ ਦੇ ਤਹਿਤ। ਫਿਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਉਹਦੇ ਪ੍ਰਧਾਨ ਵੀ ਚੁਣੇ ਜਾਂਦੇ ਨੇ, ਉਹ ਵੀ ਸਿੱਖਾਂ ਦੀ ਨੁਮਾਇੰਦਗੀ ਕਰਦੇ ਨੇ। ਫਿਰ ਬਾਹਰ ਵੀ ਨੇ ਦੁਨੀਆ ਤੋਂ ਇੱਕਾ ਦੁੱਕਾ ਤੁਸੀਂ ਲਏ ਨੇ, ਬਾਕੀ ਨੇ। ਅੱਜ ਹੀ ਮੈਨੂੰ ਕੈਨੇਡਾ ਤੋਂ ਇੱਕ ਸੱਜਣ ਦਾ ਨਿਰਮਲ ਸਿੰਘ ਨੇ, ਉਹਨਾਂ ਦਾ ਫੋਨ ਆਇਆ ਕਿ ਮੈਂ ਇਹਦੇ ਤੇ ਗੱਲ ਕਰਨੀ ਚਾਹੁੰਦੇ ਹਾਂ ਅਸੀਂ ਕਿ ਜਿਹੜੀ ਚੌਂਤੀ ਮੈਂਬਰੀ ਕਮੇਟੀ ਇਹਦੀ ਲੋੜ ਕੀ ਪੈ ਗਈ, ਜਦ ਤੁਸੀਂ ਸਾਰਿਆਂ ਦੇ ਮੰਗ ਲਏ ਸੁਝਾਅ। ਉਹਨਾਂ ਦਾ ਸੁਝਾਅ ਸੀ ਕਿ ਇਹ ਇੰਟਰਨੈਟ ਤੇ ਪਾ ਦਿਓ, ਬਾਕੀਆਂ ਨੇ ਕੀ ਦਿੱਤਾ, ਸਾਰਿਆਂ ਨੂੰ ਦੁਨੀਆ 'ਚ ਬੈਠਦੇ ਸਿੱਖ ਪੜ੍ਹ ਲੈਣ, ਦੇਖ ਲੈਣ, ਜੇ ਉਹਨਾਂ ਦੇ ਰਾਹੀਂ ਕਮੈਂਟ ਦੁਬਾਰਾ ਕੋਈ ਕਰਨਾ ਚਾਹੁੰਦੇ ਨੇ ਕਰ ਦੇਣ, ਉਹਨਾਂ ਦੇ ਆਧਾਰ ਤੇ ਫਿਰ ਕੋਈ ਚੀਜ਼ ਬਣ ਜੇ ਜਿਹੜੀ ਉਹੋ ਜਿਹੀ ਬਣਾਉਣੀ ਹੈ, ਤਾਂ ਕਮੇਟੀਆਂ ਦੀ ਫਿਰ ਕੀ ਲੋੜ ਹੈ। ਜੇ ਇਹ ਜਨਤਕ ਨਹੀਂ ਕਰਨੇ, ਉਹ ਵੀ ਬੁੱਕਲ 'ਚ ਗੁੜ ਭੰਨਣਾ ਉਹ ਕਮੇਟੀ 'ਚ, ਉਹ ਤਾਂ ਪਾ ਦਿਓ ਵੈਬਸਾਈਟਾਂ ਤੇ ਕਿ ਫਲਾਣੇ ਨੇ ਆਹ ਦਿੱਤਾ, ਫਲਾਣੇ ਨੇ ਆਹ ਦਿੱਤਾ, ਫਲਾਣੇ ਨੇ ਆਹ ਦਿੱਤਾ, ਇਹ ਉਹਨਾਂ ਦੀ ਮੰਗ ਹੈ। ਉਹ ਕਹਿੰਦੇ ਬਾਹਰਲੇ ਸਿੱਖਾਂ ਦੀ ਸਾਰਿਆਂ ਦੀ ਇਹ ਮੰਗ ਹੈ। ਹੁਣ ਐਡੀ ਅਸੀਂ ਵੀ ਤਾਂ ਤਖਤਾਂ ਨੂੰ ਸਮਰਪਿਤ ਹਾਂ ਤੇ ਸਾਡੀ ਵੀ ਕੋਈ ਰਾਏ ਮਾਅਨੇ ਰੱਖਦੀ ਹੈ, ਸਾਨੂੰ ਵੀ ਪਹਿਲਾਂ ਪਤਾ ਲੱਗੇ ਹੋਰ ਕੀ ਕਹਿ ਰਹੇ ਨੇ ਤਾਂ ਕਿ ਅਸੀਂ ਆਪਣੀ ਗੱਲ ਕਰ ਸਕੀਏ। ਹੁਣ ਇਹ ਚੌਂਤੀ ਮੈਂਬਰੀ ਕਮੇਟੀ ਕੀ ਕਰੂਗੀ, ਕਿੰਨਾ ਕੁ ਰਾਏ ਉਹਦੇ ਚ ਉਹ ਹੋਏਗੀ, ਇਹ ਆਪਣੇ ਆਪ ਦੇ ਵਿੱਚ ਹੀ ਇੰਪੋਰਟੈਂਟ ਗੱਲ ਦੇਖੀ ਜੋ ਕਿੰਨੀਆਂ ਮੀਟਿੰਗਾਂ ਕਰੇਗੀ, ਕਿੰਨੀਆਂ ਮੀਟਿੰਗਾਂ ਦੇ ਵਿੱਚ ਉਹ ਸੁਲਝਾ ਲੇਗੀ ਜਾਂ ਅੱਗੇ ਗੱਲ ਦੱਸ ਦੇਗੀ।
ਬਿਲਕੁਲ
ਇਹ ਖੈਰ ਅੱਜ ਦੀ ਮੀਟਿੰਗ ਤੋਂ ਪਤਾ ਲੱਗੇਗਾ। ਅੱਜ ਤਾਂ ਸ਼ਾਇਦ ਮੇਰੇ ਖਿਆਲ ਇੰਟਰੋਡਕਟਰੀ ਮੀਟਿੰਗ ਹੀ ਹੋਊਗੀ ਲੱਗਦਾ, ਚੌਥੀ ਆਪਸ ਚ ਗੱਲਬਾਤ ਕਰ ਲਓ, ਬਾਕੀ ਦੇਖ ਲੈਂਦੇ ਆ ਕਿਵੇਂ ਕਰਨਾ, ਕਿਹੜੀ ਕਿਹੜੇ ਤਰਤੀਬ ਦੇਣੀ ਹੈ। ਪਹਿਲਾਂ ਜਥੇਬੰਦੀਆਂ ਵਾਲੇ ਪੜ੍ਹ ਲਓ, ਫਿਰ ਹੋ ਸਕਦਾ ਉਹ ਚੋਂ ਕੋਈ ਸਬ ਕਮੇਟੀ ਬਣਾ ਦੇਣ ਵੀ ਆਹ ਤੁਸੀਂ ਪੜ੍ਹ ਕੇ ਸਾਨੂੰ ਅਗਲੀ ਵਾਰੀ ਦੱਸ ਦਿਓ ਜੀ ਸਾਰੇ। ਹਜੇ ਇਹਦੇ ਚ ਕੋਈ ਫੈਸਲਾ ਕੋਈ ਹੋਣ ਦੀ ਗੱਲ ਨਹੀਂ ਲੱਗਦੀ ਅਜੇ ਇੰਨੀ ਗੱਲ। ਔਰ ਇਹ ਕਿਹਾ ਜਾ ਰਿਹਾ ਕਿ ਸੁਖਬੀਰ ਬਾਦਲ ਸੁਖਬੀਰ ਬਾਦਲ ਦਾ ਨੁਮਾਇੰਦਾ ਨਹੀਂ, ਕਹਿੰਦੇ ਨੇ ਸੁਖਬੀਰ ਬਾਦਲ ਆਪ ਹੀ ਜਾ ਰਹੇ ਨੇ, ਕਿਉਂਕਿ ਜਦ ਤਾਕਤਵਰ ਬੰਦਾ ਵਿੱਚ ਬੈਠਦਾ ਤਾਂ ਉਹਦਾ ਅਸਰ ਵੀ ਹੁੰਦਾ, ਇੰਪੈਕਟ ਛੱਡਣ।
ਬਿਲਕੁਲ, ਅਜੇ ਤਾਂ ਜਾਣ ਪਛਾਣ ਹੋਊਗੀ। ਹਾਂ, ਫਿਰ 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 ਤਾਂ ਹਾਵੀ ਹੋਊਗਾ ਜੀ, ਫਿਰ ਤਾਂ ਹਾਂ ਫਿਰ ਤਾਂ ਹਾਵੀ ਹੋਊਗਾ।
ਇਹ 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 ਸੰਭਾਵਨਾ ਬਣੀਆਂ ਰਹਿੰਦੀਆਂ ਨੇ ਤੇ ਬੰਦੇ ਬੋਲਦੇ ਨਹੀਂ ਹੁੰਦੇ ਕਈ ਹੋਰ ਟਾਈਪ ਦੇ, ਕਾਫੀ ਲੋਕ ਝੇਪ ਜਾਂਦੇ ਨੇ ਜਿਸ ਲੈਵਲ ਤੇ ਹੁੰਦਾ। ਇਹਨਾਂ ਗੱਲਾਂ ਨੂੰ ਵੀ ਧਿਆਨ 'ਚ ਰੱਖਣ ਦੀ ਲੋੜ ਹੈ।
ਬਿਲਕੁਲ। ਚਲੋ ਮੈਂ ਜਾਂਦੇ ਜਾਂਦੇ ਗੱਲ ਪਹਿਲਗਾਮ ਹਮਲੇ ਦੀ ਕਰਨਾ ਚਾਹੁੰਦਾ। ਸਰਦਾਰ hamirsingh ਜੀ, ਲਗਾਤਾਰ ਪਹਿਲਗਾਮ ਹਮਲੇ ਤੋਂ ਬਾਅਦ ਰਾਜਨੀਤਿਕ ਧਿਰਾਂ ਵੀ ਸਵਾਲ ਖੜੇ ਕਰਦੀਆਂ ਰਹੀਆਂ, ਕੁਝ ਮੀਡੀਆ ਨੇ ਵੀ ਸਵਾਲ ਪੁੱਛੇ। ਇਹ ਸਭ ਦੇ ਦਰਮਿਆਨ ਫੌਜ ਅਧਿਕਾਰੀਆਂ ਦੇ ਵੀ ਸਮੇਂ-ਸਮੇਂ ਬਿਆਨ ਆਉਂਦੇ ਰਹੇ ਕਿ ਸਾਡੀ ਜਿਹੜੀਆਂ ਡੀਲ ਹੁੰਦੀਆਂ ਹਥਿਆਰਾਂ ਨੂੰ ਲੈ ਕੇ ਉਹ ਵੀ ਸਮੇਂ ਸਿਰ ਨਹੀਂ ਹੁੰਦੀਆਂ, ਜਾਂ ਨੁਕਸਾਨ ਹੋਇਆ ਸਾਡਾ ਕੰਮ ਨੁਕਸਾਨ ਨਾਪਣਾ ਥੋੜਾ ਸੀ। ਪਰ ਹੁਣ ਕਹਿੰਦੇ ਉਪ ਰਾਜਪਾਲ ਹੋਰਾਂ ਨੇ ਵੀ ਕੁਝ ਇਸ ਗੱਲ ਤੇ ਉਂਗਲ ਧਰੀ ਹੈ ਜੀ ਕਿ ਇਹ ਇਹ ਮਾਮਲਾ ਇਹਦੇ ਪਿੱਛੇ ਸਾਡੀ ਸੁਰੱਖਿਆ ਦਾ ਮਾਮਲਾ ਹੈਗਾ ਕਿ ਸੁਰੱਖਿਆ ਤੌਰ ਦੇ ਉੱਤੇ ਅਸੀਂ ਕਮਜ਼ੋਰ ਹੋਏ ਹਾਂ ਜਾਂ ਫੇਲ ਹੋਏ ਹਾਂ। ਉਹਨਾਂ ਦਾ ਬਿਆਨ ਕੀ ਮਾਇਨੇ ਰੱਖਦਾ ਉਪ ਰਾਜਪਾਲ ਦਾ ਇਸ ਮਸਲੇ ਤੇ?
ਉੱਪਰ ਅੱਜ ਜਿਹੜੇ ਲੈਫਟੀਨੈਂਟ ਗਵਰਨਰ ਨੇ ਜੰਮੂ ਕਸ਼ਮੀਰ ਯੂਟੀ ਦੇ ਤੇ ਮਨੋਜ ਸਿਨਹਾ, ਕਿਉਂਕਿ ਇੱਕ ਗੱਲ ਕਲੀਅਰ ਹੈ ਕਿ ਉੱਥੇ ਸਰਕਾਰ ਵੀ ਬਣੀ ਹੋਈ ਹੈ, ਸਰਕਾਰ ਜਿਹਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ, ਪਰ ਇਹ ਦਿੱਲੀ ਦੀ ਤਰ੍ਹਾਂ ਉਹ ਯੂਟੀ ਹੈ। ਯੂਟੀ ਦੇ ਵਿੱਚ ਸਿਕਿਉਰਿਟੀ ਪਲੱਸ ਸਾਰਾ ਪੁਲਿਸ, ਸਾਰੇ ਬੰਦੋਬਸਤ ਲੈਫਟੀਨੈਂਟ ਗਵਰਨਰ ਕੋਲ ਨੇ, ਅਧਿਕਾਰ ਜਿਹੜੇ ਹੈਗੇ। ਪਹਿਲੀ ਵਾਰ ਲੈਫਟੀਨੈਂਟ ਗਵਰਨਰ ਨੇ ਇੱਕ ਨੈਸ਼ਨਲ ਨਿਊਜ਼ਪੇਪਰ ਨੂੰ ਡਿਟੇਲਡ ਇੰਟਰਵਿਊ ਦਿੰਦੇ ਹੋਏ ਮੰਨਿਆ ਕਿ ਉੱਥੇ ਸੁਰੱਖਿਆ ਦੇ ਦੇ ਵਿੱਚ ਕਮਜ਼ੋਰੀਆਂ ਰਹੀਆਂ ਨੇ, ਮੈਂ ਉਹਨੂੰ ਸਵੀਕਾਰ ਕਰਦਾ, ਮੇਰੀ ਗਲਤੀ ਆ। ਤੇ ਅੱਜ ਤੱਕ ਕਿਸੇ ਇਸ ਲੈਵਲ ਦੇ ਸੰਵਿਧਾਨਕ ਪੋਸਟ ਤੇ ਬੈਠੇ ਬੰਦੇ ਨੇ, ਨਾ ਗ੍ਰਹਿ ਮੰਤਰੀ ਨੇ, ਨਾ ਪ੍ਰਧਾਨ ਮੰਤਰੀ ਨੇ ਤੇ ਨਾ ਗਵਰਨਰ ਸਾਹਿਬ ਨੇ ਕਿਸੇ ਨੇ ਬੋਲਿਆ ਸੀ। ਇੰਨੇ ਲੰਮੇ ਸਮੇਂ ਬਾਅਦ ਇਹ ਗੱਲ ਬੋਲੀ ਗਈ ਹੈ। ਹੁਣ ਅਗਲਾ ਸਵਾਲ ਇਹ ਹੈ, ਜੇ ਤੁਸੀਂ ਮੰਨਦੇ ਹੋ ਕਿ ਤੁਹਾਡੀ ਗੱਲ ਹੈ, ਇਹ 'ਚ ਇਖਲਾਕ ਕੋਈ ਨਹੀਂ ਹੁੰਦਾ, ਕਿੱਥੇ ਤਾਂ ਤੁਸੀਂ ਜੰਗ ਲਾ ਲਈ, ਤੁਸੀਂ ਰਿਜ਼ਾਈਨ ਕਿਉਂ ਨਹੀਂ ਕੀਤਾ ਹੁਣ ਤੱਕ, ਖਾਮੋਸ਼ ਕਿਉਂ ਨੇ? ਹੁਣ ਵੀ ਜੇ ਉਹ ਅਸਤੀਫਾ ਦੇ ਕੇ ਘੱਟੋ ਘੱਟ ਗੱਲ ਕਰਦੇ, ਇੰਨੇ ਬੰਦੇ ਮਾਰੇ ਗਏ, ਇਹ ਕੋਈ ਨਾਰਮਲ ਗੱਲ ਨਹੀਂ ਹੈ। ਜੇ ਤੁਸੀਂ ਕਹਿੰਦੇ ਹੋ ਸਿਕਿਉਰਿਟੀ ਲੈਪਸਜ ਰਹੇ ਨੇ, ਤਾਂ ਤੁਹਾਡੀ ਇਹ 'ਚ ਜ਼ਿੰਮੇਵਾਰੀ ਹੈ ਜਿਹੜੀ ਕਹਿੰਦੇ ਹੋ ਲੈ ਰਹੇ ਹੋ, ਤਾਂ ਜ਼ਿੰਮੇਵਾਰੀ ਕਾਹਦੀ ਹੈ ਫਿਰ? ਜ਼ਿੰਮੇਵਾਰੀ ਤਾਂ ਤੁਸੀਂ ਸੀਟ ਨਾਲ ਵੀ ਚੰਬੜੇ ਹੋਏ ਹੋ, ਬਾਕੀ ਵੀ ਤੁਸੀਂ ਗੱਲਾਂ ਕਰੋਗੇ, ਉਹ ਸਾਰਾ ਕੁਝ ਵਾਪਰ ਰਿਹਾ, ਜ਼ਿੰਮੇਵਾਰੀ ਲੈਣ ਲਈ ਕੋਈ ਤਿਆਰ ਨਹੀਂ ਹੈ। ਜ਼ਿੰਮੇਵਾਰੀ ਤਾਂ ਉਦੋਂ ਵੀ ਜ਼ਿਆਦਾ, ਕਿਉਂਕਿ ਜੰਮੂ ਕਸ਼ਮੀਰ ਵਰਗੀਆਂ ਜਿਹੜੀਆਂ ਸਟੇਟਾਂ ਨੇ, ਇਹ ਇਹੋ ਜਿਹੀ ਸਟੇਟ ਹੈ ਜਿੱਥੇ ਲੋਕਲ ਲੀਡਰਾਂ ਦੀ ਓਨੀ ਨਹੀਂ ਹੁੰਦੀ, ਡਾਇਰੈਕਟਲੀ ਹੋਮ ਮਿਨਿਸਟਰੀ ਤੇ ਗਵਰਨਮੈਂਟ ਆਫ ਇੰਡੀਆ ਦਾ ਦਖਲ ਹੁੰਦਾ, ਜਿੱਥੇ ਫੌਜ ਦਾ ਬੜਾ ਲੱਖਾਂ ਦੀ ਗਿਣਤੀ ਵਿੱਚ ਡਾਇਰੈਕਟਲੀ ਫੌਜ ਲੱਗੀ ਵੀ ਹੋਵੇ, ਪੈਰਾਮਿਲਟਰੀ ਫੋਰਸਜ਼ ਲੱਗੀਆਂ ਹੋਣ, ਉਹ ਇਕੱਲੇ ਲੈਫਟੀਨੈਂਟ ਗਵਰਨਰ ਦੇ ਵੱਸ ਦੀ ਵੀ ਗੱਲ ਨਹੀਂ ਹੁੰਦੀ। ਇਹਦਾ ਮਤਲਬ ਸਿਕਿਉਰਿਟੀ ਲੈਪਸਜ ਦਾ ਮਾਮਲਾ ਲੈਫਟੀਨੈਂਟ ਗਵਰਨਰ ਇੱਕ ਚੀਜ਼ ਹੈ ਤੇ ਇਹ ਹੋਮ ਮਿਨਿਸਟਰੀ ਤੱਕ ਤੇ ਇਹ ਪ੍ਰਾਈਮ ਮਿਨਿਸਟਰ ਤੱਕ ਜਿੱਥੇ ਫੈਸਲੇ ਹੁੰਦੇ ਨੇ, ਇਹ ਉਹਨਾਂ ਤੱਕ ਵੀ ਫਿਰ ਗੱਲ ਹੈ। ਇਹ ਪ੍ਰਵਾਨਤਾ ਉੱਪਰਲੀ ਫਿਰ ਮੋਦੀ ਸਾਹਿਬ ਨੂੰ ਵੀ, ਅਮਿਤ ਸ਼ਾਹ ਉਹਨਾਂ ਨੂੰ ਵੀ, ਸਭ ਨੂੰ ਕਰਨਾ ਚਾਹੀਦਾ। ਤੇ ਜਿਹੜੇ ਇਖਲਾਕੀ ਤੌਰ ਤੇ ਜ਼ਿੰਮੇਵਾਰ ਹੋਣਗੇ ਤਾਂ ਉਹਨਾਂ ਨੂੰ ਕੋਈ ਆਪਣੇ ਆਪ ਨੂੰ ਸਜ਼ਾ ਵੀ ਤਾਂ ਦੇਣੀ ਚਾਹੀਦੀ ਹੈ ਮਾੜੀ ਮੋਟੀ ਕਿ ਨਹੀਂ? ਸਜ਼ਾ ਤਾਂ ਇਹ ਕਾਹਦੀ ਹੈ, ਖੈਰ ਆਪਣਾ ਕੋਈ ਜਾਂ ਮਾਫੀ ਮੰਗਣ ਦੇਸ਼ ਤੋਂ ਜਿਹੜੇ ਵੱਡੇ ਬੰਦੇ ਨੇ, ਅਖਲਾਕ ਉਹ ਜਿਹਾ ਤਾਂ ਰਿਹਾ ਨਹੀਂ ਹੁਣ ਕਿ ਜੀ ਆਪਾਂ ਅਸਤੀਫਾ ਦੇ ਦਈਏ, ਜਾਂ ਕੋਈ ਆਪਦੇ ਬੰਦੇ ਨੂੰ ਤਾਂ ਕੱਢਦਾ ਵੀ ਨਹੀਂ ਹੈ, ਵਿਰੋਧੀ ਹੁੰਦਾ ਹੁਣ ਨੂੰ ਚੱਕ ਕੇ ਪਰਾਂ ਮਾਰਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਹਨਾਂ ਨੂੰ ਆ ਮਾਰਟਰਡਮ ਡੇ ਮਨਾਉਂਦੇ ਨੇ ਕੱਲ ਜੰਮੂ ਕਸ਼ਮੀਰ 'ਚ ਕੋਈ, ਤੇ ਉੱਥੇ ਸਾਰੇ ਲੀਡਰ ਅੰਦਰ ਬੰਦ ਸੀ। ਉਮਰ ਅਬਦੁੱਲਾ ਉਹਨਾਂ ਨੇ ਬਿਆਨ ਦਿੱਤੇ ਨੇ ਕਿ ਇਹ ਕੀ ਗੱਲ ਹੋਈ, ਸਾਰੇ ਪਾਰਟੀਆਂ ਦੇ ਮੇਨ ਲੀਡਰ ਘਰਾਂ 'ਚ ਨਜ਼ਰਬੰਦ ਕਰਤੇ ਕਿ ਤੁਸੀਂ ਨਹੀਂ ਜਾ ਕੇ ਗੱਲ ਕਰੋ। ਫੈਸਲੇ ਤਾਂ ਇਹ ਹੋ ਰਹੇ ਨੇ। ਇਸ ਕਰਕੇ ਇਹ ਬਹੁਤ ਖਤਰਨਾਕ ਮਾਹੌਲ ਚੋਂ ਗੁਜ਼ਰ ਰਹੇ ਨੇ ਸਟੇਟਾਂ। ਔਰ ਜੇ ਸਿਕਿਉਰਿਟੀ ਲੈਪਸਸ ਦਾ ਹੈ ਇਸੇ ਲੈਵਲ ਤੇ ਹੋਵੇ, ਹੁਣ ਉਹ ਮਨਮਰਜ਼ੀ ਕਰ ਰਹੇ ਨੇ ਇਸੇ ਤਰੀਕੇ ਦੇ ਨਾਲ ਜਿਵੇਂ ਇਹ ਕਰ ਰਹੇ ਨੇ ਉਵੇਂ ਹੀ ਇਲੈਕਸ਼ਨ ਕਮਿਸ਼ਨ ਕਰੀ ਜਾਂਦਾ, ਉਹ ਉਹ ਕਿਸੇ ਦੀ ਨਹੀਂ ਸੁਣਦਾ। ਇਹ ਸਾਰੀਆਂ ਚੀਜ਼ਾਂ ਉਸੇ ਪਾਸੇ ਵੱਲ ਚੱਲ ਰਹੀਆਂ।
ਬਿਲਕੁਲ, ਬਹੁਤ ਦਰੁਸਤ ਜੀ, ਬਹੁਤ ਧੰਨਵਾਦ ਸਰਦਾਰ hamirsingh ਜੀ, ਤੁਸੀਂ ਵੀ ਵੇਖਦੇ ਰਹੋ ਪੁਲਾਂਘ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।